ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਮਾਨੋਚਾਹਲ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਤਰਨਤਾਰਨ ਤੋਂ ਤਕਰੀਬਨ ਕੋਈ 8-10 ਕਿਲੋਮੀਟਰ ਦੀ ਦੂਰੀ ਤੇ ਪਿੰਡ ਮਾਨੋਚਾਹਲ ਨਜ਼ਦੀਕ, ਨਾਲ ਲੱਗਦਾ ਪਿੰਡ ਸ਼ਕੀਰਾ ਥੋੜੀ ਦੂਰੀ ਤੇ ਆ। ਤੇ ਤਰਨਤਾਰਨ ਤੋਂ ਜਿਹੜੀ ਦੋਸਤੋ ਦਿਆਲਪੁਰੇ ਭਿੱਖੀਵਿੰਡ ਨੂੰ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਪਿੰਡ ਮਾਨੋਚਾਹਲ ਆਉਂਦਾ। ਤੇ ਮਾਨੋਚਾਹਲ ਅੱਡੇ ਤੇ ਜਦੋਂ ਤੁਸੀਂ ਵਿਜ਼ਿਟ ਕਰੋਗੇ ਤੇ ਮਾਨੋਚਾਹਲ ਤੋਂ ਇੱਕ ਸੜਕ ਨਿਕਲਦੀ ਹੈ ਜਿਹੜੀ ਪਿੰਡ ਸ਼ਕੀਰੇ ਨੂੰ ਜਾਂਦੀ ਆ। ਤੇ ਤਕਰੀਬਨ ਅੱਡੇ ਤੋਂ ਕੋਈ 800 1000 ਮੀਟਰ ਦੀ ਦੂਰੀ ਤੇ ਵੀਰ ਮੰਨੇ ਹੋਣਾਂ ਦੇ ਬਿਲਕੁਲ ਫਾਰਮ ਨੂੰ ਇੱਕ ਸੜਕ ਮੁੜ ਪਊਗੀ, ਠੀਕ ਹੈ ਜੀ। ਤੇ ਵੈਸੇ ਆਪਾਂ ਨੰਬਰ ਜਿਹੜੇ ਬਿਲਕੁਲ ਸਕਰੀਨ ਤੇ ਚੱਲਦੇ ਕਰ ਦਿਆਂਗੇ। ਤੇ ਜੇਕਰ ਆਪਾਂ ਤਰਨਤਾਰਨ ਦੇ ਜ਼ਿਲ੍ਹੇ ਦੀ ਗੱਲ ਕਰ ਲਈਏ ਦੋਸਤੋ, ਤਰਨਤਾਰਨ ਜ਼ਿਲ੍ਹੇ ਦੇ ਵਿੱਚ ਇੱਕੋ ਇੱਕ ਫਾਰਮ, ਡੇਅਰੀ ਫਾਰਮ ਵੀਰ ਹੋਣਾਂ ਦਾ ਹੈਗਾ। ਵੱਡੇ ਲੈਵਲ ਤੇ ਕੰਮ ਆ। ਕੋਈ 65 70 70 ਮੱਝਾਂ ਜਿਹੜੀਆਂ ਵੀਰ ਹੋਣਾਂ ਨੇ ਬਿਲਕੁਲ ਆਪਣੇ ਡੇਅਰੀ ਫਾਰਮ ਦੇ ਵਿੱਚ ਪਾਈਆਂ ਨੇ। ਸੋ ਡੇਅਰੀ ਫਾਰਮਿੰਗ ਦੇ ਨਾਲ ਨਾਲ ਇੱਕ ਪਸ਼ੂ ਵਪਾਰ ਦਾ ਕਿੱਤਾ ਵੀ ਹੈ ਵੀਰ ਹੋਣਾਂ ਦਾ। ਤੇ ਪਸ਼ੂ 8 7 8 7 ਨਗ 10 ਨਗ ਜਿਹੜੇ ਆ ਉਹ ਐਵਰੀ ਟਾਈਮ ਅਵੇਲੇਬਲ ਹੁੰਦੇ ਆ ਇਸ ਫਾਰਮ ਤੇ। ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਇੱਧਰ ਝਾਤ ਮਰਵਾ ਦਿੰਦੇ ਆ ਸਾਰੇ ਪਾਸੇ, ਠੀਕ ਹੈ ਜੀ। ਤੇ ਤਕਰੀਬਨ ਕੋਈ 18 20 ਸਾਲ ਜਾਂ ਇਸ ਤੋਂ ਪਲੱਸ ਸਮਾਂ ਹੋ ਗਿਆ, ਠੀਕ ਹੈ ਜੀ, ਡੇਅਰੀ ਫਾਰਮ ਚੱਲਦੇ ਨੂੰ। ਤੇ ਬਾਕੀ ਮਾਲ ਤੁਹਾਨੂੰ ਹਰੇਕ ਤਰ੍ਹਾਂ ਦੀ ਕੁਆਲਿਟੀ ਦਾ ਮਿਲ ਜਾਂਦਾ। ਜ਼ਿਆਦਾਤਰ ਹਰਿਆਣੇ ਦੇ ਵਿੱਚੋਂ ਜਿਹੜੇ ਪਸ਼ੂ ਵੀਰ ਹੋਣੀ ਖਰੀਦੀ ਕਰਦੇ ਆ, ਉੱਥੇ ਆਪ ਜਾਂਦੇ ਆ ਖੁਦ, ਠੀਕ ਹੈ ਜੀ, ਉੱਥੋਂ ਲਿਆ ਕੇ ਪਸ਼ੂ ਆਪਣੇ ਫਾਰਮ ਦੇ ਵਿੱਚ ਵੀ ਪਾਉਂਦੇ ਆ ਤੇ ਅੱਗੇ ਸੇਲ ਪਰਚੇਜ ਦਾ ਕੰਮ ਆ ਉਹ ਵੀ ਚਲਾਉਂਦੇ ਆ, ਠੀਕ ਹੈ ਜੀ। ਬਾਕੀ ਕੁਝ ਕੁ ਜਿਹੜੀਆਂ ਮੱਝਾਂ ਚੰਗੀਆਂ ਇੱਧਰ ਜਿਵੇਂ ਮੁਕਤਸਰ ਵਾਲੀ ਸਾਈਡ ਦੀਆਂ, ਠੀਕ ਹੈ ਜੀ, ਉਹ ਵੀ ਵੀਰ ਹੋਣਾਂ ਨੇ ਆਪਣੇ ਫਾਰਮ ਦੇ ਵਿੱਚ ਪਾਈਆਂ ਨੇ। ਤੇ 15 ਕਿਲੋ ਤੋਂ ਲੈ ਕੇ ਤਕਰੀਬਨ ਕੋਈ 20 ਲੀਟਰ 18 20 ਲੀਟਰ ਤੱਕ ਅੱਜ ਜਿਹੜੇ ਪਸ਼ੂ ਆ ਇਸ ਫਾਰਮ ਦੇ ਵਿੱਚ ਮੌਜੂਦ ਆ, ਠੀਕ ਹੈ ਜੀ। ਇੱਕ ਵਾਰੀ ਮੋਟੇ ਤੌਰ ਤੇ ਆਪਾਂ ਤੁਹਾਨੂੰ ਪਹਿਲਾਂ ਝਾਤ ਇੱਧਰ ਪਵਾ ਦਿੰਦੇ ਆ, ਠੀਕ ਹੈ ਜੀ, ਜਿਹੜੇ ਪਸ਼ੂ ਅੱਜ ਵੀਰ ਹੋਣਾਂ ਦੇ ਕੋਲੇ ਮੌਜੂਦ ਆ। ਤਕਰੀਬਨ ਦੂਜੇ ਸੂਏ ਤੀਜੇ ਸੂਏ ਇਹ ਮੱਝਾਂ ਝੋਟੀਆਂ ਅੱਜ ਇਸ ਫਾਰਮ ਦੇ ਵਿੱਚ ਮੌਜੂਦ ਆ, ਠੀਕ ਹੈ ਜੀ। ਸੋ ਡੇਅਰੀ ਫਾਰਮ ਆ ਤੇ 65 70 ਮੱਝਾਂ ਵੀਰ ਉਹਨਾਂ ਨੇ ਪਾਈਆਂ, ਠੀਕ ਹੈ ਜੀ। ਤੇ ਕਾਫੀ ਲੌਂਗ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ ਡੇਅਰੀ ਫਾਰਮ ਤੇ, ਤੇ ਨਾਲ ਦੀ ਨਾਲ ਹੀ ਸੇਲ ਪਰਚੇਜ ਦਾ ਕੰਮ ਆ। ਜਿਹੜੇ ਅੱਜ ਆਪਾਂ ਤੁਹਾਨੂੰ ਪਸ਼ੂ ਦਿਖਾਉਣੇ ਆ ਇਸ ਵੀਡੀਓ ਦੇ ਵਿੱਚ, ਉਹ ਤਕਰੀਬਨ 6 ਐਨੀਮਲ ਰਹਿਣ ਵਾਲੇ ਆ, ਠੀਕ ਹੈ ਜੀ, ਜਿਨ੍ਹਾਂ ਦੇ ਵਿੱਚੋਂ ਇੱਕ ਮੱਝ ਜਿਹੜੀ ਇੱਕ ਤੁਹਾਨੂੰ ਆਪਾਂ ਝੋਟੀ ਦਿਖਾਵਾਂਗੇ ਗੱਭਣ, ਤੇ ਬਾਕੀ ਪੰਜੇ ਜਿਹੜੀਆਂ ਮੱਝਾਂ ਝੋਟੀਆਂ ਨੇ ਬਿਲਕੁਲ ਸੂਈਆਂ ਸਵਾਈਆਂ ਨੇ, ਤਾਜ਼ੀਆਂ ਸੱਜਰ ਨੇ। ਕਿੰਨੇ ਕਿੰਨੇ ਸਮੇਂ ਦੀਆਂ ਦੋਸਤੋ ਇਹ ਮੱਝਾਂ ਝੋਟੀਆਂ ਜਿਹੜੀਆਂ ਸੂਈਆਂ ਨੇ, ਠੀਕ ਹੈ ਜੀ, ਤੇ ਕੀ ਡਿਟੇਲ ਇਹਨਾਂ ਦੀ, ਕਿੰਨਾ ਮਿਲਕ, ਕਿੰਨਾ ਬੌਲਾ ਤੇ ਕੀ ਰੇਟ ਪੜਤਾ ਰਹੂਗਾ, ਪ੍ਰੋਪਰ ਡਿਟੇਲ ਦੇ ਵਿੱਚ ਚੱਲਾਂਗੇ। ਸੋ ਬਾਕੀ ਮੇਰਾ ਭਰਾ ਕੋਈ ਵੀ ਖਰੀਦਦਾਰੀ ਕਰਨ ਆ ਰਿਹਾ, ਇੱਥੇ ਆਣ ਕੇ ਤੁਸੀਂ ਇੱਕ ਟਾਈਮ ਚੋਲੋ, ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਹੈ ਜੀ। ਤੇ ਤਰੀਕ ਅੱਜ ਨੋਟ ਕਰ ਲਓ ਤੁਸੀਂ, 7 ਮਾਰਚ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਕੋਈ ਦੁਪਹਿਰ ਦੇ 2:30 3 ਵਜੇ ਦਾ। ਆਓ ਕਰਦੇ ਹਾਂ ਪੂਰੀ ਗੱਲਬਾਤ, ਲੈ ਲੈਂਦੇ ਹਾਂ ਡਿਟੇਲ। ਸਭ ਤੋਂ ਪਹਿਲਾਂ ਮੰਨੇ ਵੀਰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਸਿੰਘ ਜੀ।
ਹੋਰ ਕਾਇਮ ਸਿਹਤਾਂ?
ਹਾਂ ਵਧੀਆ, ਠੀਕ ਠਾਕ, ਚੜ੍ਹਦੀ ਕਲਾ ਜੀ।
ਠੀਕ ਠਾਕ ਜੀ।
ਹਾਂਜੀ ਵਧੀਆ ਜੀ।
ਤੇ ਹੋਰ ਭਾਜੀ ਕੀ ਹਾਲ ਨੇ?
ਵਧੀਆ ਜੀ।
ਚਲੋ ਸ਼ੁਕਰ ਹੈ ਮਾਲਕ ਦਾ। ਮੰਨੇ ਵੀਰੇ, ਇੱਕ ਆਪਦੀ ਜ਼ਬਾਨੀ ਤੁਸੀਂ ਦੱਸ ਦਿਆ ਜੇ ਵੀ ਆਪਣੇ ਭੈਣ ਭਰਾਵਾਂ ਸਰੋਤਿਆਂ ਨੂੰ, ਵੀਰਾਂ ਨੂੰ, ਵੀ ਜਿਹੜਾ ਆਪਣਾ ਡੇਅਰੀ ਫਾਰਮ ਆ ਤਕਰੀਬਨ ਕਿੰਨੇ ਕੁ ਲੌਂਗ ਸਮੇਂ ਤੋਂ, ਕਿੰਨੇ ਕੁ ਲੰਮੇ ਟਾਈਮ ਤੋਂ ਜਿਹੜਾ ਚੱਲਦਾ ਰਿਹਾ?
ਇਹ ਤਾਂ ਤੀਜੀ ਪੀੜ੍ਹੀ ਰਾਸ਼ਨ ਚੱਲਦਾ।
ਤੀਜੀ ਪੀੜ੍ਹੀ ਤੋਂ।
ਹਾਂਜੀ ਹਾਂਜੀ।
ਮਤਲਬ ਕਿ ਪਿਓ ਆਪਣੇ ਡੈਡੀ ਹੋਣੀ, ਫਾਦਰ ਸਾਹਿਬ ਜਾਂ ਗ੍ਰੈਂਡਫਾਦਰ।
ਦਾਦਾ ਜੀ, ਫਾਦਰ ਸਾਹਿਬ ਤੇ ਫਾਦਰ ਗਾੜੀ ਹੋਣਾ ਜੀ ਆਪਾਂ ਚੱਲਦਾ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਮੰਨੇ ਭਾਈ, ਜਿਵੇਂ ਆਪਾਂ ਜ਼ਿਕਰ ਕੀਤਾ, ਆਪਣੇ ਡੇਅਰੀ ਫਾਰਮ ਦੇ ਵਿੱਚ ਘੱਟੋ ਘੱਟ 65 70 ਐਨੀਮਲ ਜਿਹੜੇ ਹੁਣ ਮੌਕੇ ਤੇ ਮੌਜੂਦ ਆ।
ਹਾਂਜੀ ਹਾਂਜੀ, ਮਤਲਬ ਕਿ 70 ਤੋਂ ਪਲੱਸ ਹੀ ਹੋਣਗੇ।
70 ਤੋਂ ਹਨਾ, ਜਿਹੜੇ ਦੁਧਾਰੂ ਪਸ਼ੂ ਦੁੱਧ ਤੇ ਚੱਲਣ ਡਏ ਆ ਜਿਹੜੇ।
ਪਲੱਸ ਹੀ, ਹਾਂਜੀ। ਹਾਂ, ਦੁੱਧ ਤੇ ਚੱਲਣ ਵਾਲੇ, ਹਾਂ।
ਠੀਕ ਹੈ ਜੀ। ਅੱਛਾ ਮੰਨੇ ਭਾਈ, ਮਿਲਕਿੰਗ ਦੀ ਗੱਲ ਕਰ ਲਈਏ, ਦੁੱਧ ਵਾਲੀਆਂ ਮੱਝਾਂ ਨੇ ਆਪਣੇ ਕੋਲ ਕਿੰਨੇ ਲੀਟਰ ਤੋਂ ਲੈ ਕੇ ਕਿੰਨੇ ਤੱਕ ਜਿਹੜੀਆਂ ਅੱਜ ਆਪਾਂ ਡੇਅਰੀ ਫਾਰਮ ਦੇ ਵਿੱਚ ਪਾਈਆਂ?
ਆਪਣੇ ਕੋਲ ਰਾਜ ਸਿੰਘ ਸੰਧੂ ਸਾਹਿਬ 15 ਕਿਲੋ ਤੋਂ ਲੈ ਕੇ ਤੇ 20 ਕਿਲੋ ਵਾਲੇ ਮੱਝਾਂ ਕਰੀਬ ਜਾ ਰਹੀਆਂ ਜੀ, 20 ਪਲੱਸ ਵਾਲੀਆਂ ਜਾ ਰਹੀਆਂ, ਕੋਈ ਜਿਨ੍ਹਾਂ ਦੇ ਚੰਗੇ ਪੈਸੇ ਲਾ ਕੇ ਖਰੀਦੀਆਂ, ਬਰੀਡਰਾਂ ਤੋਂ ਲਈਆਂ ਬਾਹਰੋਂ।
ਠੀਕ ਆ ਜੀ, ਠੀਕ ਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਅੱਛਾ ਮੰਨੇ ਭਾਈ, ਇਧਰੋਂ ਮੈਂ ਜਿਵੇਂ ਜ਼ਿਕਰ ਕੀਤਾ, ਇਧਰਲੇ ਪਾਸੇ ਆਪਣੀਆਂ ਜਿਹੜੀਆਂ ਅੱਜ ਵਿਕਰੀ ਲਈ ਅਵੇਲੇਬਲ ਨੇ ਮੱਝਾਂ ਝੋਟੀਆਂ, ਇਹ ਮਾਲ ਸਾਰਾ ਉਧਰ ਦਾ ਹੀ ਹੈ ਜਾਂ ਇਧਰੋਂ ਵੀ ਆਪਾਂ ਕੁਝ ਕੁ ਪਸ਼ੂ ਖਰੀਦੇ ਆ?
ਨਹੀਂ, ਰਾਸਿਆ ਸਾਰੀਆਂ ਮਈਆਂ 6 ਦੇ 6 ਉਧਰ ਹਰਿਆਣੇ ਤੋਂ ਆਈਆਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੈਨੂੰ ਲੱਗਦਾ ਵੀ ਤਕਰੀਬਨ ਚਲੋ ਕੋਈ 2-4 ਨਗ ਜਿਹੜੇ ਆਏ ਗਏ ਰਹਿੰਦੇ ਆ, ਇਸੇ ਤਰ੍ਹਾਂ ਹੀ ਵਿਕਰੀ ਦੇ ਵਿੱਚ ਸੇਲ ਵੀ ਹੁੰਦੇ ਰਹਿੰਦੇ ਆ।
ਵੱਧ 6-7 ਮੱਝਾਂ ਤਿਆਰ ਹੁੰਦੀਆਂ ਪੱਕੀਆਂ ਫਾਰਮ ਤੇ।
ਠੀਕ ਆ, ਠੀਕ ਆ ਜੀ,
ਹਾਂਜੀ ਹਾਂਜੀ। ਜਦੋਂ ਮਰਜ਼ੀ ਵੀਰ 6 5 6 ਮਗਰ ਮਤਲਬ ਮਾਲ ਮੌਕੇ ਤੇ ਬੱਝਾ ਰਹਿੰਦਾ ਆਪਣਾ, ਬਾਹਰ ਲਿਆ ਹੁੰਦਾ। ਜਦੋਂ ਹੁਣ ਸਵੇਰੇ ਆਹ ਮਈਆਂ ਵੇਗੀਆਂ, ਕੱਲ ਨੂੰ ਗੱਡੀ ਮੰਗਾ ਲਈ, ਪਰਸੋਂ ਅੱਜ ਜਦੋਂ ਜਗ੍ਹਾ ਵਿਹਲੀ ਫਿਰ ਮਈਆਂ ਆ ਜਾਣੀਆਂ ਆਪਣੇ ਕੋਲ।
ਆ ਠੀਕ ਆ ਜੀ।
ਹਾਂਜੀ ਹਾਂਜੀ।
ਅੱਛਾ ਮੰਨੇ ਭਾਈ, ਬਾਕੀ ਜੇਕਰ ਦੁੱਧ ਦੀ ਮਾਰਕੀਟਿੰਗ ਦੀ ਗੱਲ ਕਰੀਏ ਤੇ ਫਿਰ ਸਿੱਧਾ ਆਪਣਾ ਡੇਅਰੀਆਂ ਦੇ ਉੱਪਰ ਜਾਂਦਾ, ਕਿਹੜੀ ਡੇਅਰੀ ਤੇ ਦੁੱਧ ਸਪਲਾਈ ਜਾਂਦਾ?
ਮੇਰੀ ਸ਼ਿਵ ਡੇਅਰੀ ਤਰਨਤਾਰਨ।
ਸ਼ਿਵ ਡੇਅਰੀ ਪ੍ਰਾਈਵੇਟ ਹੀ ਆ।
ਹਾਂਜੀ, ਪ੍ਰਾਈਵੇਟ। ਹਾਂਜੀ, ਸਾਰਾ ਇੱਕੇ ਥਾਂ ਹੀ ਜਾਂਦਾ ਦੁੱਧ ਸਾਰਾ।
ਠੀਕ ਹੈ ਜੀ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲੈ ਵੀ ਮੰਨੇ ਵੀਰ, ਇੱਕ ਸ਼ੁਰੂਆਤ ਆਪਾਂ ਕਰ ਲੈਂਦੇ ਆ। ਇਹ ਤਾਂ ਹੋ ਗਈ ਦੋਸਤੋ ਜਿਹੜੇ ਵੀਰ ਉਹਨਾਂ ਨੇ ਪਸ਼ੂ ਆਪਣੇ ਡੇਅਰੀ ਦੇ ਵਿੱਚ, ਡੇਅਰੀ ਫਾਰਮ ਵਿੱਚ ਪਾਏ ਆ, ਠੀਕ ਆ ਜੀ, ਇੱਕ ਮਿਲਕਿੰਗ ਪਰਪਸ ਵਾਸਤੇ, ਤੇ ਜਿਹੜੇ ਪੱਕੇ ਮਤਲਬ ਕਿ ਪਰਮਾਨੈਂਟਲੀ ਮੌਜੂਦ ਨੇ। ਬਾਕੀ 8-7 ਨਗ ਜਿਹੜੇ ਉਹ ਹੁੰਦੇ ਆ ਵੀ ਜਿਹੜੇ ਵਿਕਰੀ ਵਾਲੇ ਆ, ਵੀ ਆਏ ਗਏ ਆ ਪਸ਼ੂ ਜਿਹੜੇ, ਉਹ ਵੀ ਨਾਲ ਦੀ ਨਾਲ ਜਿਹੜਾ ਕਿੱਤਾ ਪ੍ਰੋਫੈਸ਼ਨ ਉਹ ਵੀ ਵੀਰ ਉਹਨਾਂ ਨੇ ਚਲਾਇਆ, ਠੀਕ ਆ ਜੀ, ਕਾਫੀ ਲੰਬੇ ਸਮੇਂ ਤੋਂ ਵਪਾਰ ਦਾ ਕਿੱਤਾ ਵੀ ਨਾਲ ਦੀ ਨਾਲ ਹੀ ਕਰਦੇ ਆ ਰਹੇ ਆ ਡੇਅਰੀ ਫਾਰਮਿੰਗ ਦੇ। ਤੇ ਵੀਰ ਮੰਨੇ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਜੇ?
ਇਹੀ ਮੱਝ ਤੋਂ ਕਰਨੇ ਰਾਸਿਆ।
ਲਓ ਜੀ, ਇੱਕ ਦੋਸਤੋ ਪੂਰੀ ਵੱਡੀ ਹਾਈਟ ਕੱਦ ਬੁੱਤ ਵਿੱਚ ਇੱਕ ਤੁਹਾਨੂੰ ਆਪਾਂ ਮੱਝ ਦਿਖਾ ਦਿੰਨੇ ਆ। ਕੀ ਵੇਰਵਾ, ਕੀ ਡਿਟੇਲ ਆ ਵੀਰੇ?
ਇਹ ਨਾ ਰਾਸਿਆ ਦੂਜਾ ਸੂਆ ਸੂਈ ਆ, 16 ਕਿਲੋ ਦੁੱਧ ਹੁਣ ਮੌਕੇ ਤੇ ਤਿਆਰ ਥੱਲੇ ਦੇ ਨੈਟ।
ਹਾਂਜੀ, ਓਕੇ,
ਹਾਂਜੀ, ਬੱਚਾ ਇਹਦਾ ਮਰ ਗਿਆ ਸੂਈ ਨੂੰ, ਆਪਾਂ 7 ਦਿਨ ਕੀ 15 ਦਿਨ ਸੂਈ ਮੰਨ ਕੇ ਲਵੇ ਵੀਰ ਕੋਈ ਵੀ।
ਠੀਕ ਆ ਜੀ, ਠੀਕ।
ਹਾਂਜੀ ਹਾਂਜੀ।
ਇਸ ਵਕਤ, ਠੀਕ, ਇਸ ਵਕਤ 15 ਤੋਂ ਪਲੱਸ 16 ਕਿਲੋ ਆ।
ਚੋਣ ਇੱਕ ਨੰਬਰ। ਹਾਂ, 16 ਕਿਲੋ ਦੁੱਧ ਹੋਊ ਹੁਣ ਥੱਲੇ ਮੌਕੇ ਥੱਲੇ। ਹਾਂਜੀ ਹਾਂਜੀ।
ਲਓ ਵੀ ਅੱਜ ਦੋਸਤੋ 15 ਕੁ ਦਿਨ ਦਾ ਸਮਾਂ ਹੋ ਗਿਆ। ਸੂਆ ਦੂਜਾ ਦੱਸਾਂ ਵੀਰ?
ਹਾਂ, ਦੂਜਾ ਸੂਆ ਪਿਓਰ,
ਠੀਕ ਆ ਜੀ, ਸੂਆ ਦੂਜਾ ਤੇ ਫੁੱਲ ਹਾਈਟ ਕੱਦ ਦੀਆਂ ਜਿਹੜੀਆਂ ਇਹ ਮੱਝਾਂ ਝੋਟੀਆਂ ਹੋਣਗੀਆਂ, ਠੀਕ ਆ ਜੀ, ਠੀਕ ਆ ਜੀ।
ਪੂਰੀ ਫੁੱਲ ਵੱਡੀ ਕੇ ਜਿਹਨੂੰ ਕਹਿ ਦਿੰਦੇ ਵੱਡੀ, ਇੱਕ ਦੇ ਕਹਿ ਦੇਣਾ ਨਾ ਵੀ ਵੱਡੀ ਆ ਤੇ ਹੋਵੇ ਛੋਟੀ, ਉਹ ਨਹੀਂ।
ਅੱਛਾ ਮੰਨੇ ਵੀਰ, ਫਿਰ ਹੁਣ ਅੱਗੇ ਮਿਲਣ ਦਾ ਕੀ ਇਹਦਾ ਹੈਗਾ, ਕਿਵੇਂ ਪਰਪਸ
ਥੋੜਾ ਰਾਸਿਆ ਟੀਕਾ ਲਾਉਂਦੇ ਆ, ਪਰ ਮਤਲਬ ਲੱਤ ਨਹੀਂ ਮਾਰਦੀ।
ਆ? ਠੀਕ ਆ ਜੀ,
ਹਾਂ, ਵੀ ਪਹਾੜੇ ਤੇ ਨਹੀਂ ਪਸਮਦੀ ਤੇ ਲੱਤ ਮਾਰਦੀ। ਪਰਸੋਂ ਆਪਣੇ ਕੋਲ ਆਈ ਹੈ ਜੀ ਮੱਝ, ਪਰਸੋਂ ਆਈਆਂ ਮੱਝ।
ਠੀਕ ਆ, ਪਰਸੋਂ ਹੀ ਆਈ ਆ।
ਹਾਂ, ਪਰਸੋਂ ਆਈਆਂ।
ਲਓ ਵੀ ਠੀਕ ਆ ਜੀ, ਇਹ ਨਿਊ ਐਂਟਰੀ ਆ ਇਸ ਫਾਰਮ ਤੇ ਦੋਸਤੋ, ਪਰਸੋਂ ਆਈ ਆ। ਦੂਸਰਾ ਸੂਆ, ਹਾਈਟ ਕੱਦ ਪੂਰੀ ਵੱਡੀ ਆ।
ਬਾਕੀ ਨਾ ਇਹ ਜੇ ਵੀਰ ਕਈ ਕਹਿ ਦਿੰਦੇ ਆ ਵੀ ਆ ਪੂਛ ਮਰੋੜਿਆ ਦੁੱਧ ਦੇਣਾ ਵਾ, ਇਹ ਸਿੰਗਲ ਹੱਡੀ ਦੁੱਧ ਦੇਣਾ, ਦੁੱਧ ਸਿੰਗਲ ਹੱਡੀ ਨੇ ਨਹੀਂ ਦੇਣਾ।
ਆ
ਜੇ ਇਹਦਾ ਬਲੱਡ ਦੇ ਵਿੱਚ ਖੂਨ ਦੁੱਧ ਨਾ, ਦੁੱਧ ਉਹਨੇ ਖੂਨ ਹੀ ਦੇਣਾ ਵਾ ਬਸ ਉਹਦਾ।
ਬਸ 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 ਬਸ, ਬਿਲਕੁਲ ਜੀ ਬਿਲਕੁਲ।
ਸਿੱਧੀ ਜਿਹੜੀ ਗੱਲ ਆ। ਐਵੇਂ ਪੂਛ ਪਤਲੀ, ਚੰਮ ਪਤਲਾ ਆਖੀ ਜਾਈਏ, ਪੂਛਾ ਪਾਛਾ ਨਾ ਦੁੱਧ ਆ, ਦੁੱਧ ਸਾਰਾ ਬਰੀਡ ਤੇ ਦੇਣਾ ਦੀ, ਬਲੱਡ ਲੈ ਦੁੱਧ ਬਰੀਡ ਤੇ ਦੇਣਾ।
ਆਹ ਆਹ ਦੁੱਧ ਬਰੀਡਾਂ ਨੇ ਦੇਣਾ ਹਨਾ।
ਹਾਂਜੀ,
ਲਓ ਵੀ ਖੋਲ ਕੇ ਕੁਝ ਦੋਸਤੋ ਤੁਹਾਨੂੰ ਆਪਾਂ ਦਰਸ਼ਨ ਮੇਲੇ ਕਰਾਉਣੇ ਆ। ਦੂਜਾ ਸੂਆ, ਅੱਜ 15 ਦਿਨਾਂ ਦੀ ਸੂਈ, ਵੱਡੀ ਹਾਈਟ ਕੱਦ ਦੇ ਵਿੱਚ ਝੋਟੀ ਤੁਹਾਨੂੰ ਦਿਖਾ ਰਹੇ ਆਪਾਂ। 16 ਕਿਲੋ ਦੁੱਧ ਅੱਜ ਇਹਦੇ ਥੱਲੇ ਮੌਜੂਦ ਆ। ਸੋ ਬਾਕੀ ਪ੍ਰੋਪਰ ਤੁਹਾਨੂੰ ਤੋਰ ਕੇ ਦਿਖਾਵਾਂਗੇ। ਚਵਾਈ ਦਾ ਤੁਹਾਨੂੰ ਦੱਸ ਹੀ ਦਿੱਤਾ ਵੀ ਜਿਵੇਂ ਬੱਚੇ ਐਕਸਪਾਇਰ ਹੋਣ ਤੋਂ ਬਾਅਦ ਇਹ ਮਿਲਦੀ ਤਕਰੀਬਨ ਆਪਣਾ ਬਿਲਕੁਲ ਟੀਕੇ ਤੇ, ਥੋੜਾ ਜਿਹਾ ਟੀਕਾ ਲਾਉਣਾ ਪੈਂਦਾ, ਉਸ ਤੋਂ ਬਾਅਦ ਬਿਲਕੁਲ ਕਰਮਾਂ ਵਾਲੀ ਲੱਤਾਂ ਗੱਡ ਕੇ ਮਿਲਦੀ ਆ। ਉਹ ਪ੍ਰੋਸੀਜਰ ਮੇਰਾ ਭਰਾ ਕੋਈ ਵੇਖਣਾ ਚਾਹੁੰਦਾ ਤੇ ਤੁਸੀਂ ਆਪਣੀ ਦੋ ਟਾਈਮ ਇੱਕ ਟਾਈਮ ਜਦੋਂ ਚੁਆਈ ਕਰਨ ਆਏ ਤੇ ਵੇਖ ਸਕਦੇ ਜੇ।
ਸਿੱਧੀ ਲੈ ਗੱਡੀ।
ਵੱਡਾ ਕੱਦ, ਠੀਕ ਆ ਜੀ, 16 ਕਿਲੋ ਦੀ ਇਸ ਵਕਤ ਮਾਲਕਣ। ਬਾਕੀ ਮਾਰਨਿੰਗ ਚੁਆਈ ਦਾ ਵੀ ਸਮਾਂ ਆਪਾਂ ਪੁੱਛ ਲਵਾਂਗੇ, ਠੀਕ ਹੈ ਜੀ। ਮੰਨੇ ਬਾਈ, ਮਾਰਨਿੰਗ ਚੁਆਈ ਕਦੋਂ ਕੀਤੀ ਇਹਦੀ?
ਸਵੇਰੇ 4 ਵਜੇ,
ਸਵੇਰ 4 ਵਜੇ।
4 ਵਜੇ, ਸ਼ਾਮੀ 5 ਵਜੇ।
ਠੀਕ ਆ ਜੀ। ਲਓ ਵੀ ਸਵੇਰ ਦੋਸਤੋ 4 ਵਜੇ ਜਿਹੜੀ ਮਾਰਨਿੰਗ ਚੁਆਈ ਹੋਈ ਆ। ਹੁਣ ਤਕਰੀਬਨ ਕੋਈ 2:30 3, 3 ਕੁ ਵੱਜਣ ਡਏ ਆ ਦੁਪਹਿਰ ਦਾ ਜਿਹੜਾ ਸਮਾਂ, ਠੀਕ ਆ ਜੀ। ਸੋ ਜਿੰਨਾ ਕੁ ਇਹ ਝੋਟੀ ਹੁਣ ਬਣੀ ਥਣੀ ਆ ਜੀ, ਟਾਈਮ ਹਜੇ ਪਿਆ ਕਾਫੀ ਇਹਦਾ। ਚਲੋ ਵੈਸੇ ਵੀ ਤਕਰੀਬਨ ਕੋਈ ਘੰਟਾ ਡੂਢ 2 ਘੰਟੇ ਹਜੇ ਬਾਕੀ ਹੈ, ਸੋ ਬਿਲਕੁਲ ਅੱਗੇ ਸਮੇਂ ਦੇ ਚੁਆਈ ਤੋਂ ਚੁਆਈ ਦੇ। ਠੀਕ ਆ, ਓਕੇ। ਇਹਦਾ ਫਿਰ ਮੰਨੇ ਕੀ ਮੁੱਲ ਕਰਦੇ, ਡਿਮਾਂਡ ਕੀ ਕਰਦੇ ਬਾਈ?
ਇਹਦਾ ਉਦੋਂ ਵੀਰ ਜੀ ਮੈਂ ਤੇ ਭਾਵੇਂ 3 ਲੱਖ ਦੀ ਆ, 2,70,000 ਦੀ ਦਵਾਂਗੇ ਵੀਰ ਜੀ।
ਆ 2,70,000 ਦੀ।
ਹਾਂਜੀ ਹਾਂਜੀ। ਕੋਈ ਵੀਰ ਚ ਹੋ ਗਏ ਦੁੱਧ 5-4 ਦਿਨ ਜਦੋਂ ਮੈਂ ਟੇਕ ਗਈ, ਜੇ ਆਪਣੇ ਕੋਲ 2 ਦਿਨ ਰਹਿ ਗਈ ਫਿਰ 20 ਕਿਲੋ ਚੋ ਗਏ ਤੇ ਫਿਰ ਇਹਦਾ ਰੇਟ 20 ਕਿਲੋ ਲੈ ਲਵਾਂਗੇ।
ਠੀਕ ਹੈ ਜੀ। ਆ ਆ ਆ ਠੀਕ ਹੈ ਜੀ, ਠੀਕ ਹੈ ਜੀ।
ਹਾਂ ਹਾਂਜੀ, ਹੁਣ 2,70,000 ਦੇ ਵਿੱਚ ਤੇ ਮਾਨਤਾਨ ਕਰ ਦਾਂਗੇ ਵੀਰ ਦਾ।
ਲਓ ਵੀ ਦੋਸਤੋ ਅਜੇ ਤਕਰੀਬਨ, ਠੀਕ ਹੈ ਜੀ, ਹਜੇ 15 ਕੁ ਦਿਨ ਦਾ ਸਮਾਂ ਹੋਇਆ, ਠੀਕ ਹੈ ਜੀ। ਤੇ ਲਾਊਗੀ ਕਰਮਾਂ ਦੀ ਟਾਪ ਅੱਗੇ, ਠੀਕ ਹੈ ਜੀ। ਤੇ ਜਿਵੇਂ ਆਪਾਂ ਨਾਰਮਲੀ ਗੱਲ ਕਰਦੇ ਵੀ ਹੁਣ 16 ਕਿਲੋ ਆ, ਤੇ 18 20 18 20 20 ਕਿਲੋ ਵੀਰਾਂ ਦਾ ਵੀ ਦੁੱਧ ਨੂੰ ਚਵਾਉਣਾ ਚਾਹੀਦਾ। ਬਾਕੀ ਅੱਗੇ ਸਮੇਂ ਤੇ ਛੱਡ ਦਿੰਦੇ ਆ ਤੇ ਕਿਸੇ ਭਰਾ ਦੀ ਖੇਚਲ ਮਿਹਨਤ ਤੇ ਛੱਡ ਦਿੰਦੇ ਆ ਵੀ ਚਲੋ ਆਪਣੇ ਬਿਲਕੁਲ ਖੇਚਲ ਮਿਹਨਤ ਕਰ ਲੂਗਾ ਤੇ ਇੰਨਾ ਦੁੱਧ ਪਲੱਸ ਤੁਸੀਂ ਚੋਵੋਗੇ ਆਉਣ ਵਾਲੇ ਸਮੇਂ 'ਚ। ਹੁਣ 16 ਕਿਲੋ ਆ। ਤੇ ਨੈਕਸਟ ਆਪਣੇ ਕੋਲ ਜਿਹੜੀ ਆਹ ਵੀਰ ਮੱਝ ਆ ਗਈ ਆ।
ਇਸ ਰਾਸਿਆਂ ਵੀ ਤੀਜਾ ਦਿਨ ਹੋਇਆ ਸੂਈ ਨੂੰ, ਕੋਈ 11 ਮੰਨ ਕੇ ਚੱਲਿਆ ਤੇ ਕੋਈ 12 ਮੰਨ ਕੇ ਬੌਲੀ ਆ ਥੱਲੇ ਤੇ ਬੌਲਾ।
ਠੀਕ ਹੈ ਜੀ। ਅੱਛਾ ਜੀ,
ਹਾਂ ਬਿਲਕੁਲ ਤਾਜੂ ਗਿੱਲਾ ਨਾੜੂ ਬੱਚਾ ਪੂਰਾ।
ਅੱਜ ਤੀਜਾ ਕਿ ਦਿਨ ਆ ਤੇ ਮਗਰ ਦੇ ਕੀ ਆ, ਮੇਲ ਕੇ ਕੱਟੀ ਆ ਮਗਰ, ਤੀਜਾ ਸੂਆ।
ਹਾਂ ਤੀਜਾ ਦਿਨ। ਹਾਂ ਮਗਰੇ ਤੇ ਕੱਟੀ ਵੀਰ ਜੀ, ਤੇ ਤੀਜਾ ਸੂਆ ਜੀ। ਵੀ ਸਿੰਗ ਤੋਂ ਵੇਖਣ ਨੂੰ ਦੂਜੇ ਜਾਣੀ ਪਰ ਸੂਆ ਤੀਜਾ। ਹਾਂ ਹਾਂਜੀ,
ਠੀਕ ਆ। ਲਓ ਵੀ ਹਾਈਟ ਇਹਦੀ ਵੀ ਪੂਰੀ ਆ, ਠੀਕ ਆ ਜੀ, ਵੱਡੀ ਆ।
ਵੱਡੀ ਫੁੱਲ, ਪੂਰੀ ਵੱਡੀ ਫੁੱਲ,
ਤੇ ਸੈਕਿੰਡ ਟਾਈਮਰ ਦੂਜਾ ਸੂਆ, ਠੀਕ ਆ ਜੀ। ਬਾਕੀ ਫੇਸ ਕੁਆਲਿਟੀ ਤੁਸੀਂ ਵੇਖ ਕੇ ਜੱਜਮੈਂਟ ਕਰ ਲਿਓ। ਕੱਟੀ ਮਗਰ ਆ, ਤੀਜਾ ਦਿਨ ਆ ਤੇ ਬੋਲਾ 10 ਕਿਲੋ ਹੋਊਗਾ ਜੀ, 12 ਕਿਲੋ।
12 ਕਿਲੋ ਉਸ ਰਾਤ। ਹਾਂ 12 ਕਿਲੋ।
ਠੀਕ ਆ ਜੀ। ਤੇ ਬਾਕੀ ਹਾਂ
ਜਿਹੜਾ ਕਿ ਇੱਕ ਤੇ ਕਹਿ ਦੇਣਾ ਨਾ ਵੀ 12 ਕਿਲੋ ਹੈਗਾ ਦੇਣਾ 2 ਕਿਲੋ ਆ, ਉਹ ਨਹੀਂ ਕੰਮ ਹੋਊ 12 ਕਿਲੋ।
ਇੱਕ ਤਾਂ ਪੱਕਾ ਜਿਵੇਂ ਨਾ ਰਿਵਾਜ ਨਹੀਂ ਆ ਜਾਂਦਾ ਆ।
ਲਫਾਫੇ ਵਾਲਾ ਨਹੀਂ ਜਿਹੜਾ ਚੋ ਕੇ ਬਾਲਟੀ ਚ ਚੋਣਾ ਵਾ, ਉਹ ਦੁੱਧ ਦੀ ਗੱਲ ਕੀਤੀ ਵੀ 12 ਕਿਲੋ ਬੋਲਾ ਥੱਲੇ ਪਰਸੋਂ ਪਿਛਲੇ ਹੈਗਾ ਦੁੱਧ ਕਰਮ ਵਾਲੀ ਏ।
ਹਾਂ ਠੀਕ ਹੈ,
ਮੇਰੀ ਮੰਨ ਕੇ ਚਲੋ ਮੈਂ ਆਪਦੀ ਉਮੀਦ ਨਾਲ ਲਈ ਵੀ ਆਪਣੇ ਫਾਰਮ ਤੇ ਵੀਰ 16 ਕਿਲੋ ਦਊਗੀ।
ਓਕੇ।
ਤੇ ਵੀਰ ਜੀ ਕੋਈ ਖੇਚਲ ਵਾਲਾ ਹੋਵੇ ਦੁੱਧ ਦੇਣਾ ਖੇਚਲ ਨੇ ਵੀ ਦੁੱਧ ਦੇਣਾ ਖੂਨ ਨੇ 20 ਵੀ ਚੋ ਸਕਦੇ ਆ, ਪਰ ਆਪਾਂ ਨੂੰ 20 ਕਿਲੋ ਦੀ ਗਰੰਟੀ, ਆਪਾਂ ਉਹ ਗਰੰਟੀਆਂ ਗਰੰਟੀਆਂ ਨਹੀਂ ਦਿੰਦੇ, ਨਾ ਦਿੰਦੀਆਂ ਹੀ ਮੁੜ ਕੇ 20 ਕਿਲੋ ਮਹੀਆਂ ਦੁੱਧ, ਸਿੱਧੀ ਜਿਹੜੀ ਗੱਲ।
ਹਾਂ ਬਿਲਕੁਲ ਜੀ, ਹਾਂ ਬਸ ਜੀ ਬਸ। ਲਓ ਵੀ ਇਸ ਵਕਤ 12 ਕਿਲੋ ਬੋਲਾ ਹੈ, ਠੀਕ ਹੈ ਜੀ। ਅੱਜ ਦਿਨ ਤੁਹਾਨੂੰ ਦੱਸ ਹੀ ਦਿੱਤੇ ਵੀ 3 ਕੁ ਦਿਨ ਦਾ ਸਮਾਂ ਹੋ ਗਿਆ, ਮਗਰ ਦੇ ਕੱਟੀ ਆ। ਬਾਹਰ ਇੱਕ ਵਾਰੀ ਤੁਹਾਨੂੰ ਆਪਾਂ ਲੰਬਾ ਇਧਰ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਠੀਕ ਆ।
ਤੇ ਆਹ ਕਰੋ ਚੈੱਕ ਜੀ, ਠੀਕ ਆ ਜੀ। ਸੋ ਬਾਕੀ ਬਣਤਰ ਬੁੰਤਰ ਦੀਆਂ ਫੁੱਲ ਵੱਡੀਆਂ ਨੇ, ਠੀਕ ਆ ਜੀ।
ਵੱਡੀ ਝੋਟੀ ਪੂਰੀ ਕੇ ਫੁੱਲ।
ਹਾਂ, ਪੂਰੀ ਹਾਈਟ ਹੂਈਟ ਫੁੱਲ ਆ। ਆਹ ਦੇਖੋ,
ਥਾਣ ਵਿਰਲਾਂ ਪੂਰੀਆਂ ਗਿੜ ਗਿੜ ਤੇ ਲੱਗਾ ਕਰਮ ਵਾਲੀ ਦਾ। ਜੰਟਿਆ ਫੋ ਚੁੱਕੀ ਮਤ ਮੜਾਇਆ ਹੋ ਚੁੱਕੀ।
ਠੀਕ ਆ ਜੀ,
ਚਾਹ ਚਾਹ ਨਹੀਂ ਆ ਚੱਲ।
ਠੀਕ ਆ ਜੀ। ਬਾਕੀ ਚਵਾਈ ਚੁਵੀ ਤਾਂ ਮੰਨੇ ਭਾਈ ਸਾਰੇ ਫਿਰ ਬੰਬੇ ਪਾਸ ਹੀ ਪੋਲੀਆਂ ਪਾਲੀਆਂ ਚਵਾਈਆਂ ਨੇ।
ਮੈਂ ਨਾ ਵੀ ਨਾ ਭੂਰ ਨਾ ਛੱਟਾ, ਜੇ ਰੁਪਈਏ ਮੰਗਣੇ ਆ ਤੇ ਮੁੜ ਥਾਣ ਥੁਣ ਮਹਿੰਗੇ ਤੇ ਫਿਰ ਕੀ ਫਾਇਦਾ ਇਹਨਾਂ ਦਾ?
ਆ ਫੇਰ ਮੰਗੇ ਦਾ ਕੀ ਫਾਇਦਾ, ਬਿਲਕੁਲ।
ਐ ਨਲਕੇ ਮੈਂ ਬੋਤਲ ਚ ਚੋਕੇ ਵੀਰ ਲੈ ਜੇ ਕੋਈ ਨਾ ਚੋਈ ਜਾਵੇ ਕਿ ਕੋਈ ਬੋਤਲ ਤੇ ਮੈਂ ਚੋ ਦੂੰ, ਅੱਖਾਂ ਤੇ ਪੱਟੀ ਬੰਨ ਕੇ।
ਹਾਂ ਹਾਂ, ਲੈ ਗੱਲਾਂ ਗਾਂਹ ਦੀਆਂ ਕਰਤੀਆਂ ਕਿ ਹੈ
ਹਾਂ ਹਾਂ, ਮੈਂ ਨਾ ਜੱਟਾ ਨਜ਼ਾਰੇ ਆ ਗਏ, ਬੋਤਲ ਚ ਉਹ ਚੋਈ ਜਾਣ ਜੀ ਛੱਟਾ ਨਾ ਕਿ ਦੂਜੀ ਬੋਤਲ ਕਿਤੇ ਜਾਵੇ ਬਾਹਰ ਦੀ,
ਆ ਦੂਜੀ ਕਿਤੇ ਉਹਦਾ ਵੱਡੇ ਖੁੱਲੇ ਭਾਂਡੇ ਵਾਲੇ ਚੌੜੇ ਆ ਉਹਦੇ ਚ, ਹਾਂ ਉਹਦੇ ਚ ਖਲਾਰਾ ਪਈ ਜਾਣਾ ਤੇ ਗੱਲ ਤੇ ਇਹ ਹੋਈ ਨਾ।
ਉਹ ਚ ਵੀ ਬਾਹਰ ਜਾੜੀ ਆ। ਹਾਂਜੀ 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 ਹਾਂਜੀ
ਅੱਛਾ ਮੰਨੇ ਵੀਰ ਚੰਗੀ ਆ, ਮੈਂ ਚਲੋ ਸ਼ੁਰੂਆਤ ਇਹਨੇ ਚੰਗੀ ਕੀਤੀ ਕਰਮਾਂ ਵਾਲੀ ਨੇ 12 ਕਿਲੋ ਤੋਂ ਹੁਣ ਬੌਲੇ ਤੋਂ।
ਹਾਂਜੀ।
ਕੀ ਮੁੱਲ ਕਰਦੇ ਆ ਅੱਜ ਦੀ ਘੜੀ ਆਪਾਂ ਕਿੰਨੇ ਦੇ ਦੇ ਰਹੇ ਆ?
ਜੈਸ ਨੂੰ ਵਾਲੀ 240 ਦੀ।
240 ਆ।
ਹਾਂ, ਜੈਸ ਨੂੰ ਹੀ।
ਠੀਕ ਹੈ ਜੀ।
ਹਾਂਜੀ ਹਾਂਜੀ
ਲਓ ਵੀ ਆ 240 ਦੀ ਦੋਸਤੋ ਵੀਰਾਂ ਦਾ ਵੀ ਆਪਾਂ ਮੈਂ ਦਵਾਂਗੇ, ਠੀਕ ਹੈ ਜੀ। ਤੇ ਇਧਰੋਂ ਤੁਹਾਨੂੰ ਆਪਾਂ ਇੱਕ ਬਹਿਣੀ ਵਾਲੀ ਸਾਈਡ ਤੋਂ ਵੀ ਦਿਖਾ ਦਿੰਦੇ ਆ, ਕਰੋ ਚੈੱਕ।
ਹਾਂਜੀ। ਮਿਲਕ ਮੈਂ
ਆਹ ਦੇਖੋ ਜੀ। ਸੋ ਥਾਣ ਤੋਂ ਪੂਰੀ ਵੰਡ ਵਿਰਲ ਦੇ ਵਿੱਚ ਥਾਣਾ। ਬਾਕੀ ਮਿਲਕ ਨਾੜੀ ਦੀ ਗੱਲ ਕਰ ਲਈਏ, ਕਾਫੀ ਮੋਟੀ ਵੇਨ ਆ, ਠੀਕ ਹੈ ਜੀ। ਸੋ ਵਾਲ ਖਾਨ ਦੀ ਵੇਨ ਆ। ਸੋ ਚੰਗੇ ਦੁਧਾਰੂ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਬਾਕੀ ਇਸ ਵਕਤ ਬੌਲੇ ਤੇ ਆ, ਠੀਕ ਆ ਜੀ। ਬੱਚਾ ਇਹਦਾ ਤੁਹਾਨੂੰ ਦਿਖਾ ਦਈਏ ਆਪਾਂ ਇੱਕ ਵਾਰੀ।
ਹਾਂ, ਬੱਚਾ ਦਿਖਾ ਰਾਸਿਆ
ਆਹ ਲਓ ਜੀ, ਇਹ ਮਗਰ ਕੱਟੀ ਆ।
ਬੋਤਲ ਦੀ ਚੋਦ ਨਹੀਂ ਹੈ।
ਹਾਂ ਠੀਕ ਹੈ ਜੀ ਮਹਾਰਾਜ। ਅੱਗੇ ਮੰਨੇ ਵੀਰ ਆਪਣੇ ਕੋਲ ਜਿਹੜੀ ਆਹ ਝੋਟੀ ਆ ਗਈ ਆ, ਇਹਦਾ ਕੀ ਵੇਰਵਾ ਜੀ?
ਇਹ ਰਾਸਿਆ ਦੂਜਾ ਸੂਆ, ਇਹ ਵੀ ਤੀਜੇ ਦਿਨ ਦੀ ਸੂਈ ਜੇ, ਤੇ ਮਤਲਬ ਕਿ ਹੁਣ ਥੱਲੇ ਵੀ 11 12 ਕਿਲੋ ਮੌਕੇ ਤੇ ਬੋਲਾ ਤਿਆਰ ਹੈਗਾ।
ਦੂਸਰਾ ਸੂਆ ਜੀ। ਠੀਕ ਹੈ ਜੀ, ਠੀਕ ਹੈ ਜੀ,
ਚੋਣ ਐਡਾ ਵਧੀਆ ਮੋਟਰ ਹੀ ਹੈਗੇ।
ਠੀਕ ਆ।
ਹਾਂ, ਇਹਦੇ ਮਗਰ ਵੀ ਜੀ ਕੱਟਾ ਉਹ ਮਗਰ ਥੋੜਾ ਖਲੋਤਾ ਜੇ।
ਇਹਦੇ ਮਗਰ ਬੱਚਾ ਆ ਗਿਆ, ਮਗਰ ਕਟਾ।
ਹਾਂਜੀ ਹਾਂਜੀ
ਲਓ ਵੀ ਤਕਰੀਬਨ ਸੇਮ ਹੀ ਦਿਨਾਂ ਦੀਆਂ ਸੂਈਆਂ ਨੇ, ਠੀਕ ਆ ਜੀ, ਇਕੱਠੀਆਂ ਹੀ ਸੂਈਆਂ ਨੇ। ਤੇ ਇਹਦਾ ਵੀ ਇਸ ਵਕਤ 12 ਕਿਲੋ ਜਿਹੜਾ ਬੌਲਾ ਇਹਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ ਹਾਂਜੀ।
ਕੱਦ ਬੁੱਤ ਇਹਦਾ ਵੀ ਤੁਸੀਂ ਵੇਖ ਸਕਦੇ ਹੋ, ਵੱਡੀ ਆ।
ਵੱਡੀ ਵੱਡੀ।
ਕੋਈ ਵੀ ਸੱਜਣ ਆਪਣਾ ਵੀਡੀਓ ਵੇਖ ਕੇ ਆ ਰਿਹਾ, ਵੱਡੇ ਪਸ਼ੂ ਨੂੰ ਵੱਡਾ ਹੀ ਕਵਾਂਗੇ, ਜਿਹੜਾ ਮੀਡੀਅਮ ਹੋਇਆ ਤਾਂ ਮੀਡੀਅਮ ਕਹਿ ਦਿਆਂਗੇ, ਠੀਕ ਆ। ਲਿਆਓ ਖੋਲ ਕੇ ਵੀਰੇ ਇਹ ਵੀ ਕਰ ਦਈਏ ਪੇਸ਼, ਠੀਕ ਆ ਜੀ।
ਹਾਂਜੀ ਹਾਂਜੀ।
ਸੋ 12 ਕਿਲੋ ਤੋਂ ਸਟਾਰਟਿੰਗ, ਦੂਜਾ ਸੂਆ ਝੋਟੀ।
ਦੁੱਧ ਰਾਸਿਆਂ ਦੇ ਦੂਗੀ 16 ਕਿਲੋ ਤੋਂ ਬਾਹਰ ਜਾਊਗੀ।
ਹਾਂ ਹਾਂ, ਆ ਲਓ ਜੀ।
ਹਾਂ, 16 ਤੋਂ ਨਾਰਮਲ ਗੱਲ ਵੀ 16 ਕਿਲੋ ਦੇਣਾ ਝੋਟੀ ਨੂੰ।
ਆ
ਹਾਂ, ਬਹਿਣ ਉੱਠਣ ਦਾ ਕਰਕੇ ਰਾਸਿਆਂ ਤੇ ਮੈਂ ਬਹਿ ਗਈ ਦੋ ਵਾਰੀ, ਬੱਚਾ ਮੂੰਹ ਮਾਰ ਗਿਆ ਮਗਰੋਂ।
ਹਾਂ ਹਾਂ ਸੋ ਹਾਈਟ ਲੈਂਥ ਪੂਰੀ ਆ, ਠੀਕ ਹੈ ਜੀ। ਤੇ 12 ਕਿਲੋ ਤੋਂ ਸਟਾਰਟਿੰਗ ਇਹ ਵੀ ਬੋਲੇ ਤੋਂ ਹੋਈ ਆ। ਆਹ ਮਗਰ ਦੇ ਕੱਟਾ ਮੇਲ ਕਾਫ।
ਉੱਠ।
ਠੀਕ ਹੈ ਜੀ। ਲੈ ਵੀ ਮੰਨੇ ਵੀਰ, ਕੀ ਮੁੱਲ ਕੀ ਡਿਮਾਂਡ ਕਰਤੀ ਹੈ ਝੋਟੀ ਦੀ?
ਇਹ ਵੀ ਇੰਨੇ ਹੀ ਸੰਦੀਪ, ਦੋਵਾਂ ਦਾ ਇੱਕੋ ਹੀ।
ਇੱਕ 240 40।
240 40 ਹਾਂ, ਜੈਸ ਨੂੰ ਜਿਹੜਾ ਲੈ ਹੀ ਲੈਣਾ ਬਸ, ਛੋੜ ਹੀ ਕਰਨੀ 500 500 ਜਿਹੜੀ ਬਸ।
ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਲਓ ਵੀ 240 40 ਹੋਊਗਾ ਦੋਸਤੋ, ਦੋਵੇਂ 12 12 ਕਿਲੋ ਤੇ ਹੁਣ ਜਿਹੜੀਆਂ ਸਟਾਰਟਿੰਗ ਹੋਈਆਂ ਨੇ। ਬੋਲਾ ਆਈ ਅੱਜ ਤੀਜੇ ਤੀਜੇ ਦਿਨਾਂ ਦੀਆਂ ਸੂਈਆਂ ਥੱਲੇ।
ਦੁੱਧ 16 16 ਕਿਲੋ ਰਾਸਿਆਂ ਦੇਣਗੀਆਂ, ਨਾਰਮਲ ਸੇਵਾ ਦੇ 20 ਵੀ ਦੇ ਸਕਦੀਆਂ, ਪਰ ਆਪਾਂ ਝੂਠ ਮਾਰਨਾ ਨਹੀਂ।
ਠੀਕ ਹੈ ਜੀ, ਠੀਕ ਹੈ।
ਜੇ ਨਾ ਦਿੱਤਾ 20 ਤੇ ਮੁੜ ਕੇ ਆ ਵੀਰ ਨਿਆਣਾ ਪਾਊ, ਕੋਈ ਫਾਇਦਾ ਕੀ ਹੈ ਵੀ ਤੂੰ ਆਹ ਗੱਲ ਕੀਤੀ ਮੰਨੇ ਵੀਰ।
ਬਸ ਜੀ ਬਸ ਵੀਰੇ, ਗੱਲ ਤਾਂ ਇਹ ਹੈ ਨਾ। ਲਓ ਵੀ ਭਰਾਵੋ, ਠੀਕ ਆ ਜੀ। ਤੇ ਇਹ ਝੋਟੀ ਦੋਸਤੋ ਤੁਹਾਨੂੰ ਉਹਨੇ ਦੀ ਬਿਲਕੁਲ ਸੇਮ ਇੱਕੋ ਜਿਹੇ ਰੇਟ ਦੇ ਵਿੱਚ ਮਿਲ ਜਾਣੀ ਆ, ਇੱਕੋ ਜਿਹੀ ਚਵਾਈ ਆ, ਇੱਕੋ ਜਿਹੀਆਂ ਧਾਰਾਂ ਅੱਜ ਬਿਲਕੁਲ ਬੋਲੇ ਦੇ ਵਿੱਚ ਆ।
ਹਾਂ,
ਠੀਕ ਆ।
ਕੋਈ ਇੱਕ ਮਾਲ ਇੱਕ ਮੰਡੀ ਕੋ ਲਈ ਹੋਵੇ ਨਾ, ਖੰਨੇ ਖੁੰਨੇ ਮਾਲ ਦਾ ਵਾਲੀਓ, ਇਹ ਜਿਹਨਾਂ ਦੇ ਮਾਲ ਹਰਿਆਣੇ ਫਿਰ ਤੁਰ ਕੇ ਲਿਆ।
ਆ ਠੀਕ ਆ।
ਮੰਡੀ ਦੀ ਮੈਂ ਨਹੀਂ ਵੀ ਖੰਨੇ ਵਾਲੀ ਮੈਂ ਆ ਵੀ ਆਪਣੇ ਮਾਲਵੇ ਦੀ ਮੈਂ ਆਖਦੀ ਮੰਡੀ ਵਿੱਚ ਲੈ ਕੇ ਹਰਿਆਣੇ ਦੀ ਕੋਈ ਰੇਟ ਲੱਗਾ ਇਹਨਾਂ ਦੇ ਹਰਿਆਣੇ ਵਾਲਾ।
ਇੱਕ ਤਾਂ ਚਲੋ ਮੰਨੇ ਬਾਈ ਆਪਾਂ ਤਾਂ ਪਹਿਲਾਂ ਜ਼ਿਕਰ ਕਰ ਦਿੱਤਾ, ਕਈ ਵਾਰ ਰੁਝਾਨ ਬਣ ਜਾਂਦਾ ਵੀ ਲਾਗੇ ਬੰਨੇ ਚਲੋ ਮੰਡੀਆਂ ਦੇ ਵਿੱਚੋਂ ਵੀ ਆ ਮਾਲ ਜਦੋਂ ਮੰਡੀਆਂ ਦੇ ਵਿੱਚ ਵੀ ਉਧਰੋਂ ਆਉਂਦਾ, ਪਰ ਇਹ ਵੀ ਇੱਕ ਹੁੰਦਾ ਵੀ ਉੱਥੇ
ਹਾਂ ਹਾਂਜੀ ਹਾਂਜੀ ਹਾਂਜੀ। ਤੇ ਮੰਡੀ ਚੋਂ ਮੈਂ ਨਹੀਂ, ਮੰਡੀ ਚੋਂ ਨਹੀਂ ਮੈਂ ਲੈਣੀ ਰਾਸਿਆਂ। ਹਾਂ, ਸੇਮ ਹੀ ਇਦਾਂ ਦਾ ਹੁੰਦਾ ਵਾ ਰਾਸਿਆਂ ਵੀ, ਮਈਆਂ ਇਦਾਂ ਨੀ ਹੁੰਦੀਆਂ, ਸੇਮ ਹੀ ਕਾਲੀਆਂ ਹੁੰਦੀਆਂ।
ਹਾਂ ਬਸ ਬਸ
ਮੁੱਲ ਦਾ ਫਰਕ ਪੈਣਾ, ਮੁੱਲ ਤੋਂ ਮੈਂ ਆਣ ਕੇ ਪਤਾ ਲੱਗਣਾ ਵੀ ਹਰਿਆਣੇ ਦੀ ਕਿ ਨਹੀਂ ਹਰਿਆਣੇ ਦੀ। ਹਾਂ, ਚੱਕਰ ਹੁੰਦਾ।
ਬਸ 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 ਬਸ। ਲਓ ਵੀ ਠੀਕ ਆ ਜੀ। ਬਾਕੀ ਆਹ ਕੁਆਲਿਟੀ ਆ, ਠੀਕ ਆ ਜੀ, ਛੋਟੀ ਸਿੰਗੀ ਆ। ਇੱਧਰ ਇੱਕ ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਆ, ਨੰਬਰ ਚੌਥੇ ਤੇ ਵਿਖਾਉਂਦੇ ਆ, ਇੱਕ ਰੰਗ ਬਿਲਕੁਲ ਜੈਡ ਬਲੈਕ, ਇੱਕ ਰੰਗ ਹੀ ਆ ਕਰਮਾਂ ਵਾਲੀ, ਠੀਕ ਆ ਜੀ।
ਜੈਡ ਬਲੈਕ ਰਾਸਿਆਂ, ਜੈਡ
ਹੋਵੇ ਨਾ ਹੋਵੇ ਤਾਂ ਕੋਈ ਦੋ ਚਾਰ ਮਗਰ ਪੂਛ ਤੇ ਵਾਲ ਵਾਈਟ ਹੋਣਗੇ ਬਾਕਰ, ਬਾਕੀ ਹੈ ਸਾਰੀ।
ਨਹੀਂ ਸਾਰੀ ਰਾਸਿਆਂ। ਹਾਂ, ਜੈਡ ਬਲੈਕ ਸਾਰੀ, ਹੱਥਾਂ ਦੇ ਥੋੜੇ ਜਿਹੇ ਵਾਲ ਬਸ।
ਆ ਥੋੜੇ ਕੁ ਵਾਲ ਹੈਗੇ ਆ ਪਿੱਛੇ ਮਗਰ, ਠੀਕ ਆ ਜੀ। ਤੇ ਇਹ ਵੀਰ ਮੰਨੇ ਕੀ ਝੋਟੀ ਦਾ ਵੇਰਵਾ, ਕੀ ਡਿਟੇਲ ਆ ਜੀ?
ਇਹ ਥੱਲੇ ਸੂਈ ਨੇ ਹਫ਼ਤਾ ਰਾਸਿਆਂ ਦੁੱਧ ਥੱਲੇ ਹੁਣ 14 ਕਿਲੋ ਪੱਕਾ ਮੰਨ ਕੇ ਵੀ ਜਿਹੜਾ ਦੁੱਧ ਹੈਗਾ ਮੌਕੇ ਦਾ ਹਾਜ਼ਰ ਥੱਲੇ।
ਅੱਛਾ ਜੀ,
ਹਾਂ, ਕੋਈ ਕੋਈ ਵੀਰ ਦੋ ਚੌਂ ਨੂੰ ਆਣ ਕੇ, ਪਰਸੋਂ ਮਈਆਂ ਆਈਆਂ ਵਾ, ਜੇ ਵੀਰਾ ਸੌਦਾ ਸਾਈ ਹੋ ਵੀ ਜਾਵੇ, ਕਿੰਨਾ ਵੀਰ ਨਾਲ ਕਨੈਕਟ ਹੋ ਜੇ, ਆਪਾਂ ਅੱਜ ਦੋ ਦਿਨ ਸਾਈ ਪਵਾ ਕੇ, ਸਾਈ ਵੀ ਨਹੀਂ ਪਵਾਉਂਦੇ ਕਿਸੇ ਵੀਰ ਤੋਂ, ਬਿਨਾਂ ਸਾਈ ਤੋਂ ਮੈਂ ਦੁੱਧ ਵੀਰ ਕੋਲ ਚੋ ਕੇ ਤੇ ਫਿਰ ਰੁਪਈਏ ਲਵਾਂਗੇ ਮੈਂ ਦੇ।
ਹਾਂਜੀ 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 ਹਾਂਜੀ। ਹੂੰ ਹੂੰ ਹੂੰ
ਹਾਂ ਵੀ ਦੁੱਧ 15 ਹਾਂ ਹੈਗਾ ਵੀਰ ਜੀ, ਹਾਂ ਹੈਗਾ।
ਠੀਕ, 14 ਕਿਲੋ ਨੈਟ ਹੁਣ ਆਪਾਂ ਚਵਾ ਦਾਂਗੇ। ਇਹ ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ ਹਫਤਾ ਕਰਾਸਿਆਂ ਸੂਈ ਨੂੰ।
ਹਫਤਾ ਹੋ ਗਿਆ।
ਇਹ ਵਿਚਾਰੀਆਂ ਦਾਣਾ ਨੀ, ਇੱਕ ਪੱਠਾ ਹੀ ਖਾਦਾ ਬਸ, ਤੂੜੀ ਖਾਧੀ ਜਿਹੜੀ ਮੈਂ ਖਾਧੀ ਆ, ਦਾਣੇ ਨੂੰ ਨੀ ਲੱਗੀਆਂ ਮੱਝਾਂ ਹਜੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਉੱਥੇ ਤੈਨੂੰ ਪਤਾ ਦਾਣੇ ਦਾ ਫਰਕ ਪੈਂਦਾ ਉਹ ਇਹ ਖਾਸ ਦੂਜੇ ਨੂੰ ਰਾਸਿਆਂ ਦੂਜੇ ਤੋਂ।
ਹੈ ਮੰਨੇ ਬਾਈ ਇਹ ਵੀ ਦੂਜਣ ਹੀ ਆ। ਲਓ ਆਹ ਕੱਟਾ ਮੇਲ ਇਹੋ ਹੀ ਆ, ਆਹ ਮਗਰ ਕੱਟੀ ਆ।
ਹਾਂਜੀ ਹਾਂਜੀ, ਕੱਟੀ ਮਗਰੇ ਦੀ ਰਾਸਿਆਂ ਕੱਟੀ। ਹਾਂਜੀ ਹਾਂਜੀ, ਕੱਟੀ ਆ।
ਲਓ ਜੀ, ਇਹ ਕੱਟੀ ਆ ਮਗਰ, ਠੀਕ ਆ। ਸੋ 14 ਕਿਲੋ ਤੋਂ ਦੋਸਤੋ ਇਹਦੀ ਹੁਣ ਮਿਲਕਿੰਗ ਸਟਾਰਟ ਆ, ਦੂਜਾ ਸੂਆ ਝੋਟੀ ਆ।
ਚੋਣ ਇੱਕ ਨੰਬਰ, ਪੂਰ ਛੱਟਾ ਨਹੀਂ ਹੈਗਾ।
ਬਾਕੀ ਆ ਵੇਖੋ ਜੀ, ਠੀਕ ਹੈ ਜੀ, ਹਾਂ ਠੀਕ ਹੈ ਜੀ। ਲਓ ਵੀ ਬਿਲਕੁਲ ਛੋਟੀ ਸਿੰਗੀ ਦੇ ਵਿੱਚ, ਲੰਬਾ ਫੇਸ, ਪਤਲਾ ਫੇਸ, ਲੰਬੀ ਗਰਦਨ ਤੇ ਕੱਦ ਦਾ ਵੀ ਕਰਮਾਂ ਵਾਲੀ ਦਾ ਵੱਡੀਆਂ ਝੋਟੀਆਂ ਦੇ ਵਿੱਚ ਹੀ ਆਉਂਦਾ। ਬਾਕੀ ਭਾਂਡਾ ਭੁੰਡਾ ਇਧਰ ਤੁਹਾਨੂੰ ਵਿਖਾਉਣੇ ਆਪਾਂ, ਬੈਕ ਸਾਈਡ ਤੋਂ ਆ ਕਰੋ ਚੈੱਕ। ਆਹ ਲਓ ਜੀ, ਲਓ ਜੀ, ਥਣ ਵੇਖੋ ਤੁਸੀਂ ਕਿਹੜਾ ਲੱਗਾ ਕਰਮਾਂ ਵਾਲੀ ਨੂੰ, ਬਹੁਤ ਸੋਹਣੀ, ਠੀਕ ਆ ਜੀ। ਸੋ ਬਾਡੀ ਸਟਰਕਚਰ ਬਹੁਤ ਸੋਹਣਾ, ਠੀਕ ਆ ਜੀ।
ਥਾਨ ਬਹੁਤ ਸਵਾਦੀ ਲੱਗਾ। ਥਾਨ ਦੇ ਮੁੱਲ ਮਈਆਂ ਰਾਸਿਆਂ।
ਹਾਂ, ਥਣਾਂ ਨਾਲ ਹੀ ਵੈਸੇ ਵੀਰਾਂ ਨੇ ਜੱਜ ਕਰ ਲੈਣਾ ਵੀ ਕੀ ਚਵਾਈ ਜੀ, ਕੀ ਮਾਲਕਾਂ ਨਾਲ।
ਹਾਂਜੀ ਹਾਂਜੀ।
ਲਿਆਓ ਭਾਜੀ, ਇਹ ਵੀ ਕੱਢ ਕੇ ਤੋਰ ਦਈਏ।
ਖੋਲ।
ਆਹ ਦੇਖੋ ਜੀ, ਬਹੁਤ ਸੋਹਣੀ ਝੋਟੀ ਆ, ਚੰਗੀ ਹੈ, ਹੱਬ ਰੱਬ ਬੜੀ ਹੈ ਝੋਟੀ ਦੀ, ਠੀਕ ਆ ਜੀ। ਵਜਨ ਵਜੂਦ ਬਹੁਤ ਸੋਹਣਾ, ਚੌੜਾ ਬਿਲਕੁਲ, ਚਗਾਠਾ ਪਿੱਛੋਂ, ਅੱਗੋਂ ਬਿਲਕੁਲ ਪਤਲੀ ਜੀ, ਮਗਰੋਂ ਪੂਰੀ ਚੌੜੀ।
ਜਰਸੀ ਗਾਂ ਵਰਗੀ ਬੂਥੀ ਲੱਗੀ।
ਹਾਂ,
ਮਰ 2 ਮਿੰਟ ਹੀ ਰਹਿ ਗਏ, ਉਹ ਫਿਰ ਕੱਟੀ ਆ, ਬੰਦ ਹੋ ਜਾਣਾ ਕੰਮ।
ਲੈ ਵੀ ਮੰਨੇ ਬਾਈ, ਇੱਕ ਵਾਰੀ ਫੇਰ ਕਨਫਰਮ ਕਰੀਏ, ਦਿਨ ਕਿੰਨੇ ਦੱਸੇ ਜੀ?
ਇਹਦਾ 7 ਦਿਨ ਹੋ ਗਏ ਇਹਨੂੰ, 7-8 ਦਿਨ ਹੋ ਗਏ।
ਹਫਤਾ ਹੋ ਗਿਆ ਹਨਾ।
ਹਾਂ, ਹਫ਼ਤੇ ਸੂਈ ਵਧੀਆ।
ਲਓ ਵੀ, ਠੀਕ ਆ ਜੀ। ਸੋ ਹਫਤੇ ਦੀ ਸੂਈ ਹੈ, 14 ਕਿਲੋ, ਇੱਕ ਵਾਰੀ ਫੇਰ ਕਨਫਰਮ ਕਰਾ ਦਈਏ ਭਰਾਵਾਂ ਨੂੰ।
14 ਕਿਲੋ ਪੱਕਾ ਜੀ ਰਾਸਿਆ ਦੁੱਧ ਪੱਕਾ, ਜਿਹੜਾ ਚੋ ਕੇ ਵੀਰ ਲੈ ਇਹਨਾਂ ਦੇ। ਆਖਣ ਤੇ ਕਹਿ ਦਈਏ ਬੋਲਾ 18 18 ਕਿਲੋ ਦਿੰਦੀਆਂ ਨੇ, ਚਵਾਉਂਦੀਆਂ ਨੇ ਨਾ ਮੁੜ ਕੇ, ਉਹ ਗੱਲਾਂ 'ਚ ਹੀ ਰਹਿ ਜਾਂਦਾ ਮੋਬਾਈਲ ਦੇ ਵਿੱਚ ਹੀ 18 20 ਕਿਲੋ।
ਆਹਾ, ਸਹੀ ਆ, ਬਿਲਕੁਲ ਜੀ।
ਹਾਂ, ਜੇ ਕਿਸੇ ਨੇ ਚੈਲੰਜ ਵੀ ਰਾਸਾ ਮੁੜ ਕੇ ਚੈਲੰਜ ਵੀ ਕਰਨਾ ਪੈਂਦਾ ਨਾ, ਕਿਸੇ ਨੇ ਚੈਲੰਜ ਕਰਤਾ ਕਿ ਦੁੱਧ ਚਵਾਵੇਂਗਾ ਇੰਨਾ ਤੇ ਫਿਰ ਚਵਾਇਆ ਨਾ ਤੇ ਫਿਰ ਫਾਇਦਾ ਕੀ, ਕਿ ਨਹੀਂ ਗੱਲ ਦਾ।
ਬਾਤਾਂ ਦੇ ਵਿੱਚ, ਗੱਲਾਂ ਬਾਤਾਂ 'ਚ ਬਸ ਜੀ ਬਸ, ਚੁਬਾਇਆ ਨਾ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਮੈਂ ਤਾਂ ਆਪਣੇ ਘਰ ਦੀ ਕਿੰਨ ਗਰੰਟੀ ਦਊਂ, ਇੱਥੇ ਚੋ ਕੇ ਦਊਂ ਜਿਹੜਾ ਦੁੱਧ, ਜਿਹੜੀ ਗੱਲ।
ਹਾਂ, ਸਿਆਣੇ ਬਿਆਣੇ ਬੰਦੇ ਫਿਰ ਮੰਨੇ ਬਾਈ ਹੱਸ ਕੇ ਵਿਖਾਇਆ ਨਹੀਂ ਜਾਂਦਾ ਕਿਸੇ ਨੂੰ, ਹਨਾ।
ਹਾਂ, ਨਾ ਨਾ 18 1900 ਮੁੜ ਕੇ ਲੋਕ ਦੇ ਫਿਰ ਪੇਟੇ ਉਹਲੇ ਫਾਇਦਾ ਕੀ ਆ।
ਬਿਲਕੁਲ ਜੀ ਬਿਲਕੁਲ।
ਹਾਂ, ਆਪਾਂ ਨਾਲ ਇੱਥੇ ਰਹਿ 24 ਘੰਟੇ ਫਾਰਮ ਤੇ, ਤੁਹਾਨੂੰ ਪਤਾ ਹੀ ਹੈ, ਘਰ ਨਾਲ ਬਾਹਰ ਮੇਲ ਪਾ ਆਪਣੇ ਹੁੰਦੇ ਹੀ ਰਹਿੰਦੇ, ਜਿਆਦੀ ਹੁੰਦੀ ਇਹਦੀ।
ਲਓ ਵੀ ਭਰਾਵੋ, ਠੀਕ ਹੈ ਜੀ। ਹਾਂ ਆ ਠੀਕ
ਜਿੰਨੇ ਜ਼ਿਆਦੇ ਹੋਣੇ ਜਾਂਦੇ ਵੀ ਹੋਰ 70 80 ਵਾਲੇ ਸਾਡੇ ਦਾ ਜੀ ਕਰਦਾ ਹੋਰ 20 ਹੋ ਲਿਆਈਏ, ਜਿੰਨੇ ਜ਼ਿਆਦੇ ਓਨੀ ਖੁਸ਼ੀ ਜ਼ਿਆਦੀ।
ਆ, ਸ਼ੌਂਕ ਨਾਲ ਫਿਰ ਗੱਲ ਵੀ ਸ਼ੌਂਕ ਨਾਲ ਜਿਹੜਾ ਬੰਦਾ ਕੰਮ ਕਰਦਾ ਉਹਨੂੰ ਚਾਅ ਚੜੂਗਾ ਜੀ।
ਹਾਂ, ਸ਼ੌਂਕ ਹੀ ਸ਼ੌਂਕ, ਚਾਰ ਹੀ ਚਾਰ।
ਮੰਨੇ ਵੀਰੇ, ਇਹਦੀ ਕੀ ਡਿਮਾਂਡ ਕਰਤੀ 14 ਕਿਲੋ ਵਾਲੀ ਝੋਟੀ ਦੀ?
ਇਹ ਵਿੱਚ ਦੇ ਦਾਂਗੇ ਆਪਾਂ ਝੋਟੀ 2,30,000 ਦੀ ਜੱਸ ਨੂੰ।
2.30 ਦੀ।
ਹਾਂ, ਜੱਸ ਨੂੰ ਹੀ
ਲਓ ਵੀ 2,30,000 ਦੀ ਦੋਸਤੋ ਇਹ ਝੋਟੀ ਤੁਹਾਨੂੰ ਮਿਲੂਗੀ, ਠੀਕ ਆ ਜੀ। 14 ਕਿਲੋ ਇਸ ਵਕਤ ਹੁਣ ਦੁੱਧ ਆ।
ਮੌਕੇ ਤੇ ਜਿਹੜਾ ਦੁੱਧ। ਹਾਂ
ਬਿਲਕੁਲ ਜੀ, ਮੌਕੇ ਦੀ ਗੱਲ ਕਰਾਂਗੇ ਆਪਾਂ, ਅੱਗੇ ਵਧਾਉਣਾ ਘਟਾਉਣਾ ਕਿਸੇ ਭਰਾ ਦੀ ਸੇਵਾ ਤੇ ਡਿਪੈਂਡ।
ਹਾਂ,
ਅੱਗੇ ਇਧਰ ਇੱਕ ਹੋਰ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਤੋਹਫਾ ਚੀਜ਼, ਆ ਵੇਖੋ, ਠੀਕ ਆ, ਦੂਜਾ ਨਹੀਂ ਹੈ, ਠੀਕ ਹੈ ਜੀ।
ਇਹ ਵੀ ਰਾਸਾਂ ਦੂਜਾ ਸੂਆ। ਹਾਂਜੀ,
ਤੇ ਇਹਨੂੰ ਵੀਰ ਅੱਜ ਸਮਾਂ ਕਿੰਨਾ ਕੁ ਹੋ ਗਿਆ?
ਸੂਈ ਨੂੰ ਵੀਰ ਜੀ ਮਹੀਨਾ ਰਾਸਿਆਂ ਵਿੱਚ ਬੱਚਾ ਵੇਖ ਕੇ ਕਹਿ ਰਹੀ ਉਹ ਦਸ ਦਿਨਾਂ ਦੀ ਵੀ ਉਹ ਫਾਇਦਾ ਨਹੀਂ ਝੂਠ ਮਾਰਦਾ। ਤੇ ਵੀਰ ਆ ਵੀ ਸਿਆਣੇ, ਤੈਨੂੰ ਪਤਾ ਮੁੜ ਕੇ ਵੀ ਆਖਣਗੇ ਮੰਨੇ ਤੂੰ ਯਾਰ ਬੱਚਾ ਮਹੀਨੇ ਦਾ ਤੂੰ ਦਸਾਂ ਦਿਨਾਂ ਦੇ ਆ, ਝੂਠ ਦਾ ਫਾਇਦਾ ਕੋਈ ਨਹੀਂ ਆ।
ਠੀਕ ਹੈ ਜੀ। ਹਾਂ ਹਾਂ ਹਾਂ
ਤੈਨੂੰ ਪਤਾ ਵੇ ਮੈਂ ਕਰਤੂਤ ਵਾਲੀ ਮੈਂ ਪਲਾਇ ਦਾ ਫੁੱਟ ਫੁੱਟ ਬਾਹਰ ਲਾਈ ਫਿਰਦੀ ਹੈ।
ਹਾਂ, ਬਿਲਕੁਲ ਜੀ ਬਿਲਕੁਲ। ਤੇ ਇਹਦੇ ਥੱਲੇ ਹੁਣ ਕੀ ਸਥਿਤੀ ਹੈ ਜੀ ਦੁੱਧ ਦੀ?
ਇਹਦੇ ਥੱਲੇ ਰਾਸਾਂ ਦੁੱਧ ਮੌਕੇ ਜਿਹੜਾ ਹੋਣਾ ਨਾ 16 ਕਿਲੋ ਦੁੱਧ ਨੈਟ ਤਿਆਰ ਹੈਗਾ ਮੈਂ ਥੱਲੇ।
ਆ 16 ਕਿਲੋ, ਠੀਕ ਆ ਵੀਰੇ।
ਹਾਂ, ਜਿਹੜਾ ਆਪਾਂ ਚੋ ਲੈਣਾ ਵਾ ਗੱਲਾਂ।
ਮਗਰ ਆਹ ਬੱਚਾ ਸਾਹਮਣੇ ਆ।
ਹਾਂ, ਬੱਚਾ ਮਗਰ ਸਾਹਮਣੇ ਕੈਮਰਾ ਮਾਰਦੇ ਕਿ ਮੁੜ ਕੇ ਵੀਰ ਕੋਈ ਆਂਦਾ ਬੱਚਾ ਦਸਾਂ ਨਾਲ ਦੱਸਦਾ ਤੇ ਫਿਰ ਉਹ ਝੂਠੇ ਵਾਲੇ ਕੰਮ ਹੁੰਦਾ ਕਿ ਨਹੀਂ।
ਆ ਨਹੀਂ ਨਹੀਂ, ਬਿਲਕੁਲ ਜੀ ਬਿਲਕੁਲ। ਆਹ ਬੱਚਾ ਕੱਟੀ ਆ ਮਗਰ ਕੱਟਾ।
ਹਾਂ, ਬੱਚਾ ਮਹੀਨਾ ਕੱਟਾ ਵੀਰ ਜੀ, ਕੱਟਾ ਰਾਸਿਆ ਮਹੀਨੇ।
ਲਓ ਜੀ, ਕੱਟਾ ਮਗਰ, ਠੀਕ ਆ ਜੀ।
ਹਾਂਜੀ ਹਾਂਜੀ, ਮਹੀਨੇ ਸੂਈ ਹੈ।
ਸੋ ਕੱਟਾ ਮਗਰ ਆ, ਮਹੀਨੇ ਦੀ ਸੂਈ ਆ, ਦੂਜਾ ਸੂਆ ਝੋਟੀ ਆ, ਠੀਕ ਆ ਜੀ।
ਹਾਂਜੀ, ਵੱਡੀ ਫੁੱਲ।
ਵੱਡੀ ਫੁੱਲ ਆ, ਬਾਕੀ ਪਲੀ ਪਲੀਤੀ ਫੁੱਲ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਬਿਲਕੁਲ ਗੋਲ ਸਰਾਣੇ ਵਰਗੀ ਪਈ ਹੈ ਕਰਮ ਵਾਲੀ।
ਜਿੱਦਾਂ ਹੁਣ ਕਈ ਵਾਰ ਆਪਾਂ ਕਹੇ ਨਾ ਪੂਛ ਆ ਸਿੰਗਲ ਦੀ ਹੈ, ਪੂਛਾਂ ਪਾਸੇ ਉਹ ਦਿੰਦੇ ਦੇਣਾ ਇਹਨਾਂ ਨੇ, ਪੂਛਾਂ ਨਹੀਂ ਕੁਛ ਵੀ, ਦੁੱਧ ਦੇਣਾ ਬਸ, ਨਸਲ ਕੁਆਲਿਟੀ ਨੇ ਨਾ ਸਿੰਗਲ।
ਆ ਹਾਂ ਹਾਂ, ਨਸਲ ਬਰੀਡਾਂ ਨੇ ਦੁੱਧ ਕੱਢਣਾ ਵੀਰੇ। ਲਿਆਓ ਵੀਰ ਜੀ, ਕਰੀਏ ਪੇਸ਼ੇ ਵੀ ਤੋਰ ਕੇ।
ਹਾਂਜੀ, ਤੋਰ ਦੋ।
ਸੋ ਮਹੀਨੇ ਦੀ ਸੂਈ ਹੈ ਦੋਸਤੋ, ਆਪਦੇ ਪੂਰੇ ਪੀਕ ਤੇ ਚੱਲਣ ਡਈ ਆ। 16 ਕਿਲੋ ਦੁੱਧ ਇਸ ਵਕਤ ਇਹਦੇ ਕੋਲ ਹੁਣ ਹਾਜ਼ਰ ਆ। ਬਾਕੀ ਝੋਟੀ ਦਾ ਤੁਸੀਂ ਰੋਬ ਰਾਬ ਕਰਿਆ ਜੇ ਚੈੱਕ, ਵੇਖੋ ਬਿਲਕੁਲ ਜਿਵੇਂ ਆਪਾਂ ਗੱਲ ਕਰਦੇ ਨੇ ਵੀ ਰੇਲ ਗੱਡੀ ਦੇ ਡੱਬੇ ਵਰਗੀ ਲੰਮੀ ਆ, ਕੱਦ ਹਾਈਟ ਫੁੱਲ, 16 ਕਿਲੋ ਇਸ ਵਕਤ ਹਾਜ਼ਰ ਦੁੱਧ।
ਰਾਸੇ ਉਹਦੇ 4-4 ਲੱਖ ਦੀਆਂ ਵਿਕਣੀਆਂ ਵਿਸਾਖੀ ਦੇ ਐਰਕੀ। ਹਾਂਜੀ,
ਆਹ ਦੇਖੋ ਜੀ, ਠੀਕ ਆ ਜੀ, ਐਨ ਪੂਰਾ ਦਿਲ ਖੁਸ਼ ਕਰਦੀ ਆ ਕਰਮਾਂ ਦੀ, ਠੀਕ ਆ ਜੀ।
ਇਹ ਹੁਣ ਮੈਂ ਹੀ ਸੂਈ, ਮੈਂ ਵਿਸਾਖੀ ਲਾ ਕੇ ਸੂਈ ਤੋਕੜ ਹੋਏ ਨਹੀਂ ਹਿਸਾਬ ਨਾਲ, ਤੇ ਮੈਂ ਹੀ 4 ਲੱਖ ਦੀ ਵਿਕਣੀ ਵਿਸਾਖੀ ਦੇ।
ਆ ਬਿਲਕੁਲ ਜੀ ਬਿਲਕੁਲ,
ਰਾਸੇ ਝੋਟੀ ਵਿਸਾਖੀ ਦੀ ਹੁੰਦੀ 4 ਲੱਖ ਦੀ ਵਿਕਣੀ ਜੰਮੂ ਵਾਲਿਆਂ ਨੂੰ।
ਇਸੇ ਤਰ੍ਹਾਂ ਹੀ ਆ।
ਹਾਂ, ਹਾਂਜੀ ਹਾਂਜੀ ਹਾਂਜੀ।
ਮਾਲ ਦਾ ਮੁੱਲ ਚਲੋ ਇਹਦੇ ਚ ਕੋਈ ਦੋ ਰਾਏ ਨਹੀਂ, ਮਾਲ ਦਾ ਮੁੱਲ ਸਾਰੇ ਭਰਾ ਉੱਥੇ ਜਾ ਕੇ ਵੇਖਦੇ ਹੀ ਆ।
ਬਾਕੀ ਇਹ ਹੁਣ ਚਲੋ ਬੱਚਾ ਵੱਡਾ ਨਾ, ਹੁਣ ਵਿਸਾਖੀ ਨੂੰ ਤੇ ਆਪਾਂ ਇੱਥੇ ਕੇ ਵੀਰ ਭਰਾ ਲੈ ਗਿਆ ਵਿਸਾਖੀ ਬਣਾ ਦੇਣੀ ਉਹਦੀ। ਹਾਂਜੀ ਹਾਂਜੀ ਹਾਂਜੀ।
ਬਸ ਜੀ ਬਸ, ਇਸੇ ਤਰ੍ਹਾਂ ਹੀ ਆ ਜਿੱਥੇ ਜਲ ਪਾਣੀ ਆ ਕਰਮਾਂ ਵਾਲੀ ਦਾ। ਬਾਕੀ 16 ਕਿਲੋ ਦੀ ਮਾਲਕਣ ਆ ਹਾਲ ਦੀ ਘੜੀ ਜਿਹੜੀ ਦੋਸਤੋ ਆਪਾਂ ਗੱਲ ਕਰਾਂਗੇ, ਜਿਹੜਾ ਭਾਂਡੇ 'ਚ ਪੈਂਦਾ ਦੁੱਧ ਠੰਡਾ ਕਰਕੇ, ਠੀਕ ਆ। ਤੇ ਕੱਦ ਹਾਈਟ ਆਪਾਂ ਪਹਿਲਾਂ ਮੈਂਸ਼ਨ ਕਰ ਦਿੱਤੀ
ਜੇ ਸਾਡੀ ਸੇਵਾ ਦਾ ਰਸ 16 ਕਿਲੋ ਪੂਰਾ ਮੈਂ ਕਰਤਾ ਥੱਲੇ, ਕਿ ਵੀਰ ਜੀ ਕੋਈ ਜਦ ਵੱਧ ਚੋਣ ਵਾਲਾ ਵੀ ਹੋਰ ਵੱਧ ਆਪਦੀ ਮਿਹਨਤ ਲਾ ਕੇ ਕੋਈ ਆਪੋ ਆਪਣਾ ਤਜਰਬਾ ਦੁੱਧ ਚੋਣ ਦਾ ਵੀ, ਦੁੱਧ ਵੀ ਤਜਰਬੇ ਤੋਂ ਬਗੈਰ ਨਹੀਂ ਚੋਇਆ ਜਾਂਦਾ, ਤਜਰਬੇ ਸੇ ਦੁੱਧ ਚੋਣਾ।
ਆ ਜੀ। ਆ ਨਹੀਂ ਚੋਇਆ ਜਾਂਦਾ ਜੀ। ਕਈ ਵਾਰ ਆਪਾਂ ਆਮ ਨਹੀਂ ਨਾਰਮਲ ਗੱਲ ਕਰਦੇ, ਜਿਹੜੇ ਬੰਦੇ ਨੇ ਮਤਲਬ ਕਈ ਨਾ ਘਰੇ 8 ਕਿਲੋ ਚੋਣਾ ਹੁੰਦਾ ਤੇ ਓਪਰਾ ਬੰਦਾ ਕੋਈ ਚੋਣਾ ਜੇ ਤਾਂ ਚੋਂਦਾ ਹੀ 5 ਕਿਲੋ
ਹਾਂਜੀ ਹਾਂਜੀ। ਉਹ ਮੈਂ ਤੁਹਾਨੂੰ ਪਹਿਲਾਂ ਦੱਸੀ ਵੀਡੀਓ ਪਾਉਣ ਲੱਗਾ, ਮੈਂ ਵੀ ਜਿਹੜੀ ਮੱਝ ਮੈਂ ਚੋਊਂਗਾ ਨਾ, ਜਿਹੜੇ ਤੇ ਇੱਕ ਵਾਰੀ ਕੋਈ ਵੀਰ ਨੇ ਘਰ ਵਾਲੇ ਲੈ ਲਈ ਜਾਂ ਵਪਾਰੀ ਲੈ ਲਈ, ਚਵਾਈ ਚਵਾਈ ਦਾ ਫਰਕ ਹੁੰਦਾ।
ਆ।
ਮੈਂ ਚੋਂ 8 ਕਿਲੋ ਦੁੱਧ, ਤੇ ਜੇ ਕੋਈ ਵੀਰ ਦੇ ਇਸੇ ਮੈਂ ਦੂਜਾ ਬੰਦਾ ਭਾਤਾ ਨਾ ਤਾਂ ਉਹਨੇ 6 ਕਿਲੋ ਚੋਣਾ।
ਆ ਇਸ ਤਰ੍ਹਾਂ ਹੀ ਆ।
ਨਹੀਂ ਸਹੀ ਗੱਲ ਕਿ ਨਹੀਂ? ਚਵਾਈ ਚਵਾਈ ਦਾ ਫਰਕ ਪੈਂਦਾ।
ਆ ਬਿਲਕੁਲ,
ਮੈਂ ਜੋ ਜਿੰਨੇ ਟਾਈਮ ਤੋਂ ਬਾਅਦ ਛੇਤੀ ਚੋਂਗਾ ਓਨਾ ਟਾਈਮ ਦੁੱਧ ਮੈਂ ਵੱਧ ਦਊਗੀ।
ਬਸ ਜੀ ਬਸ।
ਹੁਣ ਮੇਰੇ ਬੰਦੇ 4 ਆ, 20-20 ਕਿਲੋ ਦੀਆਂ ਮੱਝਾਂ ਉਹ ਵੀ ਚੋਂਦੇ, ਜਦੋਂ ਉਹ ਚੋਂਦੇ ਆ ਤੇ ਦੁੱਧ ਕਿਲੋ 2 ਕਿਲੋ ਘੱਟ ਚੋਂਦੇ, ਤੇ ਮੈਂ ਚੋਵਾਂ ਤੇ ਕਿਲੋ 2 ਕਿਲੋ ਵੱਧ ਵਧਾ ਦੇਣਾ ਇੱਕ ਡੰਗ ਦਾ ਹੀ।
ਹਾਂ ਬਿਲਕੁਲ ਜੀ ਬਿਲਕੁਲ।
ਚਵਾਈ ਦਾ ਸਾਰਾ ਫਰਕ ਜੇ।
ਬਾਕੀ ਚੜਾਉਂਦੇ ਲਾਹੁੰਦੇ ਰਹਿੰਦੇ ਪਸ਼ੂ, ਚਵਾਈ ਦੇ ਹਿਸਾਬ ਨਾਲ ਚੜਾ ਵੀ ਲੈਂਦੇ, ਲਾਹ ਵੀ ਲੈਂਦੇ ਪਸ਼ੂ ਦੋ ਦੋ ਹਿਸਾਬ ਨਾਲ।
ਹਾਂਜੀ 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 ਹਾਂਜੀ।
ਇਧਰੋਂ ਮੈਂ ਤੁਹਾਨੂੰ ਇੱਕ ਵਾਰ ਦੋਸਤੋ ਬਹਿਣੀ ਵਾਲੇ ਪਾਸਿਓਂ ਵਿਖਾ ਦਿਆਂ। ਆਹ ਵੇਖੋ ਜੀ, ਸੋ ਥਣੋਂ ਵੰਡ ਵਿਰਲ ਕਰੋ ਚੈੱਕ, ਠੀਕ ਆ ਜੀ। ਬਹੁਤ ਵਧੀਆ ਚੰਗੀ ਸਪੇਸ ਗੈਪ, ਸੋ ਬਹੁਤ ਸੋਹਣਾ। ਇਹਦਾ ਵੀਰੇ ਮੰਨੇ ਕੀ ਕਰਦੇ ਆ ਮੁੱਲ?
ਰਾਸਾਂ ਝੋਟੀ ਦੇ ਉਹਦਾ ਵਿਸਾਖੀ ਸੁੱਕੀ ਹੁੰਦੀ ਸੀ 4 ਲੱਖ ਦੀ, ਹੁਣ 270 ਦੀ ਦੇ ਦਾਂਗੇ।
ਠੀਕ ਹੈ ਜੀ, 270 ਦੀ।
ਹਾਂਜੀ, ਹਾਂ, ਜੈਸ ਨੂੰ ਸੋੜ ਕਰ ਮਾਨ ਤਾਨ ਕਰ ਦਾਂਗੇ ਵੀਰ ਦਾ ਕੋਈ ਆਏ ਗਿਆ ਤਾਂ ਕੋਈ ਗੱਲ ਨਹੀਂ।
ਠੀਕ ਹੈ ਵੀਰੇ। ਲਓ ਵੀ ਇਹ ਰੇਟ ਹੋਊਗਾ, ਠੀਕ ਹੈ ਜੀ, ਫਾਈਨਲ ਇਸ ਝੋਟੀ ਦਾ।
ਹਾਂਜੀ,
ਬਾਕੀ ਝੋਟੀ ਪ੍ਰੋਪਰ ਤੁਹਾਨੂੰ ਦਿਖਾਤੀ ਆ, ਸਪੇਸ ਗੈਪ ਚੰਗਾ ਝੋਟੀ ਦਾ। ਚੱਡੇ ਲੇਵੇ ਦੀ ਗੱਲ ਕਰ ਲਈਏ, ਮਿਲਕ ਵੇਨ ਦੀ ਗੱਲ ਕਰ ਲਈਏ, ਬਹੁਤ ਸੋਹਣੀਆਂ ਮੋਟੀਆਂ ਨੇ। ਗਾਰਡ ਤਕਰੀਬਨ ਅੱਗੋਂ ਸਟਾਰਟ ਹੋ ਗਿਆ, ਪਿੱਛੇ ਸੂ ਨਾਲ ਜਿਹੜਾ ਲੇਵਾ ਬਣਾਈ ਖੜੀ ਕਰਮਾਂ ਵਾਲੀ। ਅਜੇ ਸਮੇਂ ਤੋਂ ਸਮਾਂ ਇਹਦਾ ਬਾਕੀ ਆ, ਹੋਰ ਕਰਮ ਵਾਲੀ ਬਣੂਗੀ, ਠੀਕ ਆ ਜੀ।
ਅਜੇ ਸਾਰੇ ਰਸ ਰਾਸਾਂ ਵਾਟਰ ਆ ਕੱਸ ਜਾਣੇ ਜਿਹੜੇ ਚੋਣ ਦੇ ਟਾਈਮ ਨੇ।
ਆ ਠੀਕ ਹੈ ਜੀ। ਅੱਗੇ ਨੈਕਸਟ ਮੰਨੇ ਵੀਰ ਆਪਣੇ ਕੋਲ ਜਿਹੜੀ ਆ ਆ ਗਈ ਇੱਕ ਲਾਸਟ ਵਿੱਚ ਹੀ ਹੈ ਝੋਟੀ, ਇਹ ਗੱਭਣ।
ਹਾਂਜੀ, ਲਾਸਟ ਝੋਟੀ ਇਹ ਰਾਸਾਂ ਗੱਬਣ ਝੋਟੀ।
ਓਕੇ, ਇਹਨੂੰ ਅਜੇ ਸਮਾਂ ਕਿੰਨਾ ਕੁ ਵੈਸੇ ਖਿੱਚ ਕੇ ਲੈ ਜਾਊਗੀ?
ਹਾਂਜੀ, ਇਹਦਾ ਤੇ ਵੀਰ ਜੀ ਉਹ ਪਰਸੋਂ ਆਪਣੇ ਕੋਲ ਆਈ, ਉਦਾਂ ਦੇ ਉੱਥੇ ਰਹਿੰਦੀ ਤੇ ਭਾਵੇਂ 10 ਦਿਨ ਸੌਂਦੀ, ਹਫਤਾ ਮੰਨ ਕੇ ਚਲੋ ਇਹ ਵੀ ਲੈ ਜੂਗੀ।
ਹਫਤਾ ਕੁ ਕੱਢ ਜਾਊਗੀ।
ਹਾਂਜੀ, ਹਫਤਾ ਕੱਢ ਜੂਗੀ।
ਹੈ ਵੀ ਦੂਜਾ ਸੂਆ ਸੈਕਿੰਡ ਹੀ ਆ।
ਪਿਓਰ ਦੂਜਾ ਸੂਆ, ਓਰੀਜਨਲ ਦੂਜਾ।
ਲਓ ਵੀ ਠੀਕ ਆ ਜੀ, ਸੈਕਿੰਡ ਲੈਕਟੇਸ਼ਨ ਆ ਦੋਸਤੋ, ਦੂਜਾ ਸੂਆ।
ਹਾਂ ਹਾਂਜੀ ਹਾਂਜੀ।
ਬਾਕੀ ਝੋਟੀ ਦਾ ਇੱਕ ਵਾਰੀ ਤੁਸੀਂ ਪੁੱਠਾ ਜਗਾਠਾ ਚੈੱਕ ਕਰੋ।
ਸਾਰੀਆਂ ਰਾਸਿਆਂ ਸਾਰੀਆਂ ਝੋਟੀਆਂ ਦੂਜਾ ਦੂਜਾ ਸੂਆ, ਇਹ ਦੂਜੇ ਨੰਬਰ ਤੇ ਵੀਡੀਓ ਪਈ, ਉਹ ਤੀਜੇ ਸੂਏ ਨੰਬਰ ਤੇ ਤੀਜਾ ਸੂਆ ਮੱਝ ਦਾ।
ਹਾਂ, ਠੀਕ ਹੈ ਜੀ। ਲਓ ਵੀ
ਇਹਦਾ ਰਾਸਿਆਂ ਦੁੱਧ ਕੱਢਿਆ ਪਲੂਨ ਦਾ, ਜਿਹੜਾ ਮਾਲਕਾਂ ਦੇ ਕਹਿਣ ਮੁਤਾਬਕ ਵੀ ਅਸੀਂ 14 ਲੀਟਰ ਦੁੱਧ ਥੱਲੇ 14 ਕਿਲੋ ਦੁੱਧ ਚੋਇਆ ਪਹਿਲਾਂ ਦੇ ਪਲੂਨ ਦੇ।
ਹਾਂ
ਕੱਲ ਵੀ ਬੰਦੇ ਫੋਨ ਕਹਿੰਦੇ 10,000 ਨਫੇ ਨਾਲ ਝੋਟੀ, ਜਿਹੜੇ ਦਲਾਲ ਨੇ ਆਪਾਂ ਨੂੰ ਦਵਾਈ ਨਾ, ਉਹਦੇ ਝੋਟੀ ਜਿਹੜੀ ਗੱਭਣ ਹੈ ਉਹ 10,000 ਨਫੇ ਨਾਲ ਅਸੀਂ ਇੱਥੇ ਰੱਖ ਲੈਂਦੇ ਹਾਂ, ਤੇ ਨਹੀਂ ਫਿਰ ਮੈਨੂੰ ਆਪਾਂ ਝੋਟੀ ਫਿਰ ਲੈ ਲਈ, ਮੈਂ ਨਹੀਂ ਆਪਾਂ ਫਿਰ ਉੱਥੇ ਖੜ ਕੇ ਵੇਚਣੀ।
ਪਲੂਣ ਦੇ। ਹੂੰ ਆ ਹੂੰ
ਹਾਂਜੀ
ਠੀਕ ਆ ਜੀ, ਠੀਕ ਆ। ਲਓ ਜੀ, ਝੋਟੀ ਨੂੰ ਦੁੱਧ ਦੋਸਤੋ ਵੈਸੇ ਚਵਾਉਣਾ ਚਾਹੀਦਾ, ਨਸਲ ਬਰੀਡ ਦੁੱਧ ਕੱਢ ਜੂਗੀ।
ਹਾਂਜੀ, ਬਹੁਤ ਜ਼ਿਆਦਾ ਵਧੀਆ। ਹਾਂ,
14 ਕਿਲੋ ਪਲੂਣ ਪਹਿਲੇ ਸੂਬੇ ਦੁੱਧ ਚਵਾ ਗਈ ਆ। ਸੋ ਦੂਜਾ ਸੂਬਾ ਸੂਣ ਵਾਲੀ ਆ, ਠੀਕ ਆ ਜੀ।
ਬਾਕੀ ਚੱਡਾ ਸੋਹਣਾ, ਧੂਪ ਤੱਕ ਚੱਡਾ ਲਾਊ ਰਾਸਿਆਂ।
ਆ ਚੌਰਸ ਲੇਵਾ ਮੁੱਢ ਤੋਂ, ਠੀਕ ਆ ਜੀ।
ਹਾਂ ਹਾਂਜੀ,
ਬਾਕੀ ਮੁੱਠੀ ਮੁੱਠੀ ਥਣ ਆ। ਲਿਆਓ ਵੀਰੇ ਕੱਢ ਕੇ ਇਹਨੂੰ ਵੀ ਬਾਹਰ ਕੱਢ ਕੇ ਦਿਖਾ ਦਈਏ। ਸੋ ਗੱਭਣ ਇੱਕੋ ਇੱਕ ਨਗ ਜਿਹੜਾ ਆਪਾਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਵੀ ਜ਼ਿਕਰ ਕੀਤਾ ਸੀ, ਪੰਜੇ ਮੱਝਾਂ ਸੂਈਆਂ ਤੇ ਇੱਕ ਗੱਭਣ। ਸੋ ਇਹ ਝੋਟੀ ਦੂਜਾ ਸੂਆ ਸੂਣ ਵਾਲੀ ਆ, ਗੱਭਣ ਝੋਟੀ ਆ।
ਥਾਣ ਵੀ ਰਾਸਾਂ ਜਿੱਦਾਂ ਵਾਲਾ ਲੱਗਾ ਮਾਡਲ ਵਾਲਾ, ਥਾਣ ਵੀ ਕੋਈ ਲੰਮਾ ਉੱਚਾ ਨਹੀਂ ਕਿਸੇ ਦਾ, ਰਿਵਾਜ ਵਾਲੇ ਥਾਣ ਲੱਗੇ, ਜਿਹੋ ਜਿਹਾ ਅੱਜ ਕੱਲ ਟ੍ਰੈਂਡ ਚੱਲਦਾ ਨਾ ਉਹੋ ਜਿਹਾ ਹੀ ਥਾਣ ਲੱਗੇ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਸੋ ਬਿਲਕੁਲ ਬੈਕ ਸਾਈਡ ਤੋਂ, ਠੀਕ ਆ ਜੀ। ਸੋ ਪਧਰਾਈ ਪਧਰੂਈ ਬਹੁਤ ਜ਼ਿਆਦੀ ਆ ਵੇਖੋ। ਸੋ ਚੱਡਾ ਲੇਵਾ ਬਹੁਤ ਸੋਹਣਾ ਜੇ ਦੋਸਤੋ ਬਣਾਊਗੀ। 5-7 5-7 ਦਿਨ ਅਪਰੋਕਸੀਮੇਟਲੀ ਹਜੇ ਦਾ ਸਮਾਂ ਬਾਕੀ ਆ।
ਇੱਕ ਮਿੰਟ ਆਵਾਜ਼ ਮਿਲ ਕੇ ਵਿੱਚ ਹੋਣੀ ਨਾ ਤਾਂ ਕਰਕੇ।
ਆਹ ਦੇਖੋ ਜੀ, ਠੀਕ ਆ। ਸੋ ਬਹੁਤ ਸੋਹਣੀ ਵਜਨ ਲੋਡ ਦੇ ਵਿੱਚ ਝੋਟੀ ਆ, ਠੀਕ ਆ ਜੀ। ਸੋ ਗੱਭਣ ਝੋਟੀ ਆ, ਸੋ ਤਿਆਰੀ ਦੇ ਵਿੱਚ ਝੋਟੀ ਆ ਕਰਮ ਵਾਲੀ, ਕਾਫੀ ਲਾਇਆ ਬਣਾਇਆ। ਵੈਸੇ ਹੋਰ ਵੀ ਉਮੀਦ ਕਰਦੇ ਆ ਵੀ 5-7 ਦਿਨਾਂ ਦੇ ਵਿੱਚ ਥੱਲੇੋਂ ਚੰਗੀ ਤਿਆਰੀ ਕਰ ਜੂਗੀ। ਆਹ ਵੇਖੋ। ਠੀਕ ਹੈ ਮੰਨੇ ਵੀਰ, ਚੰਗੀ ਆ ਝੋਟੀ, ਇਹਦਾ ਵੀ ਮੈਨੂੰ ਲੱਗਦਾ ਵਿਚਾਰਾ ਦਿਲ ਹੀ ਖੁਸ਼ ਕਰਦੀ ਜਿੱਥੋਂ ਲੰਘਦੀ ਹੈ।
ਰਾਸਿਆਂ ਦੁੱਧ ਝੋਟੀ ਦਾ ਜਦੋਂ ਤਿਆਰ ਹੋਈ ਨਾ ਪੂਰੀ ਫੁੱਲ ਐ ਬਣੂ, ਇੱਥੇ ਤੱਕ ਲੈ ਲੇਵਾ ਬਣਾਉ, ਚੰਗੀ ਤਿਆਰੀ ਝੋਟੀ ਤਿਆਰ ਹੋ ਆਉਂਦੀ।
ਆਹ ਥੱਬਿਆਂ ਦਾ ਲੇਵਾ ਕਰੂ ਤਿਆਰ ਫਿਰ, ਠੀਕ ਆ।
ਹਾਂ, ਪੂਰੀ ਫੁੱਲ ਫੁੱਲ, ਫਿਰ ਚੱਡਾ ਵੀ ਐ ਆਰਡਰ ਪੂਰਾ ਵਧੀਆ।
ਅੱਛਾ ਮੰਨੇ ਵੀਰ, ਕੀ ਮੁੱਲ ਕੀ ਡਿਮਾਂਡ?
ਇਹਦਾ ਰਾਸਿਆਂ ਦੇ ਦਾਂਗੇ ਝੋਟੀ 2,20,000 ਦੀ।
2.20 ਦੀ, ਠੀਕ ਹੈ ਵੀਰੇ।
ਹਾਂਜੀ ਹਾਂਜੀ ਹਾਂਜੀ, ਮਾਨ ਤਾਨ ਕਰ ਦਾਂਗੇ ਇਹਦਾ ਵੀ।
ਲਓ ਵੀ ਠੀਕ ਆ ਜੀ, 2.20 ਦੀ ਦੋਸਤੋ ਇਹ ਝੋਟੀ ਵੀਰਾਂ ਦਾ ਵੀ ਆਪਾਂ ਦਵਾਂਗੇ। ਅੱਗੇ ਮੇਰਾ ਭਰਾ ਤੁਸੀਂ ਆਪਦਾ ਬਿਲਕੁਲ ਵਿਉਂਤ ਲਾ ਲਿਓ, ਤਾਲਮੇਲ ਬਿਠਾ ਲਿਓ, ਜਿੱਥੇ ਜਿੱਥੇ ਕਿਸੇ ਭਰਾ ਦਾ ਪੈਂਦਾ ਰੇਟ ਉਹੀ ਪਾਏ ਗਏ ਆ। ਚਲੋ ਵੀ ਜਿਹੜੇ ਕੋਈ ਲੈ ਦੇ ਲੈਣੇ ਆ, ਬਾਕੀ ਆਪਦਾ ਤੁਸੀਂ ਤਾਲਮੇਲ ਬਿਠਾ ਲਿਓ। ਜਿਹੜੇ ਵੀ ਖਰੀਦਦਾਰ ਦਾ ਮਨ ਕਰਦਾ ਵੀ ਆਪਾਂ ਇੱਥੇ ਆ ਕੇ ਬਹਿ ਕੇ ਕੋਈ ਗੱਲਬਾਤ ਕਰਨੀ ਆ, ਤੇ ਗੱਲਬਾਤ ਜਿੱਥੇ ਬਣਦੀ ਹੋਈ ਤੁਹਾਡੀ ਬਣਾ ਲਿਓ, ਠੀਕ ਆ।
ਹਾਂਜੀ,
ਸੋ ਇਹ ਅੱਜ ਵੱਡੀਆਂ ਝੋਟੀਆਂ ਆਪਾਂ ਜਿਹੜੀਆਂ ਤੁਹਾਨੂੰ ਦਿਖਾ ਦਿੱਤੀਆਂ ਨੇ, ਜ਼ਿਆਦਾਤਰ ਜਿਹੜੀਆਂ ਸੈਕੰਡ ਲੈਕਟੇਸ਼ਨ ਵਿੱਚ ਹੀ ਆ, ਦੂਜੇ ਦੂਜੇ ਸੂਬੇ ਆ। ਇੱਕ ਮੈਂ ਤੁਹਾਨੂੰ ਦਿਖਾਈ ਆਪਾਂ ਜਿਹੜੀ ਤੀਜਾ ਸੂਬਾ ਸੂਈ ਆ, ਠੀਕ ਆ, ਦੂਜੇ ਨੰਬਰ ਤੇ ਸੀਗੀ।
ਦੂਜੇ ਨੰਬਰ ਤੇ।
ਤੇ ਇਹ ਅੱਜ ਮੰਨੇ ਵੀਰ ਆਪਣੇ ਫਾਰਮ ਤੇ ਜਿਹੜੇ ਵਿਕਰੀ ਵਾਲੇ ਪਸ਼ੂ ਅੱਜ ਮੌਜੂਦ ਨੇ, ਠੀਕ ਹੈ ਭਾਜੀ।
ਹਾਂਜੀ ਹਾਂਜੀ, 6 ਲੱਖ ਜੀ।
ਤੇ ਇੱਕ ਆਪਣੇ ਨੰਬਰ ਕਰ ਦਿਓ ਸਾਂਝੇ।
ਹਾਂਜੀ, ਨੰਬਰ ਹੈਗਾ 98554 40808।
ਆਹ ਠੀਕ ਹੈ ਜੀ, ਓਕੇ ਵੀਰੇ, ਠੀਕ ਹੈ ਮਹਾਰਾਜ।
ਹਾਂਜੀ ਹਾਂਜੀ, ਓਕੇ ਵੀਰੇ।
ਲਓ ਵੀ ਅੱਜ ਦੋਸਤੋ ਆਪਣੀ ਜਿਹੜੀ ਵਿਸ਼ੇਸ਼ ਤੌਰ ਤੇ ਵਿਜ਼ਿਟ ਸੀਗੀ ਵੀਰ ਮੰਨੇ ਉਹਨਾਂ ਦੇ ਫਾਰਮ ਤੇ, ਡੇਅਰੀ ਫਾਰਮ ਆ ਭਰਾ ਦਾ, ਬਿਲਕੁਲ ਮਾਨੋਚਾਹਲ ਪਿੰਡ ਪੈਂਦਾ, ਠੀਕ ਹੈ ਜੀ, ਜ਼ਿਲ੍ਹਾ ਤਹਿਸੀਲ ਤਰਨਤਾਰਨ। ਮੈਂ ਪਹਿਲਾਂ ਜ਼ਿਕਰ ਕਰਦਾ ਮੰਨੇ ਬਾਈ ਵੀ ਤਕਰੀਬਨ ਕੋਈ 65-70 ਮੱਝਾਂ ਦਾ ਫਾਰਮ ਹੋਊਗਾ ਤੇ ਤਕਰੀਬਨ ਇੱਥੇ ਤੁਹਾਡਾ ਹੀ ਆ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਜਾਂ ਆਪਾਂ ਗਾਂ ਅੰਮ੍ਰਿਤਸਰ ਵਾਲੀ ਗੱਲ ਕਰ ਲਈਏ ਜਾਂ ਉੱਥੇ ਡੇਅਰੀ ਫਾਰਮ ਹੈਗੇ ਆਪਣਾ।
ਅੰਮ੍ਰਿਤਸਰ ਦੇ ਆਵੇ ਸਾਡੇ ਫਾਰਮਰ ਵੀਰ ਬੈਠੇ, ਇੱਧਰ ਮਾਰ ਦੋ ਝਲਕ।
ਹਾਂ, ਠੀਕ ਹੈ ਜੀ।
ਇਹਨਾਂ ਕੋਲ 100 100 ਮੱਝਾਂ ਆਈਆਂ ਉੱਥੇ। ਇਹ ਆਪਣੇ ਗਾਹਕ ਆ, ਉਹਨਾਂ ਆਪਣੇ ਭਰਾ ਵੀ ਆ।
ਲਓ ਵੀ। ਹੋਰ ਭਾਜੀ ਠੀਕ ਠਾਕ ਜੇ? ਵਧੀਆ।
ਇਹ ਆਪਣੇ ਗਾਹਕ ਵੀ ਆ ਤੇ ਭਰਾ ਵੀ ਆ ਤੇ ਰਿਸ਼ਤੇਦਾਰ ਵੀ ਆ ਹੈ।
ਠੀਕ ਹੈ। ਹਾਂ, ਠੀਕ ਹੈ, ਅੱਛਾ, ਇਸੇ ਤਰ੍ਹਾਂ ਹੀ ਆ।
ਇਹਨਾਂ ਕੋਲ 100 100 ਮੱਝ ਵੀਰ ਉਹਨਾਂ ਕੋਲ ਸਾਰਿਆਂ ਕੋਲ ਹੀ।
ਚਲੋ ਜੀ, ਬਹੁਤ ਵਧੀਆ ਗੱਲ ਆ।
ਹਾਂਜੀ।
ਲਓ ਵੀ ਠੀਕ ਆ ਜੀ। ਸੋ ਫਿਲਹਾਲ ਦੋਸਤੋ ਇੱਥੇ ਆਓ ਮੇਰਾ ਭਰਾ, ਠੀਕ ਆ ਜੀ, ਵਿਜ਼ਿਟ ਕਰੋ। ਜਿਹੜਾ ਐਨੀਮਲ ਤੁਹਾਨੂੰ ਪਸੰਦ ਆਉਂਦਾ ਇਹਨਾਂ ਮੱਝਾਂ ਵਿਖਾਈਆਂ ਗਈਆਂ ਦੇ ਵਿੱਚੋਂ, ਉਹਦਾ ਤੁਸੀਂ ਸੌਦਾ ਕਰੋ, ਗੱਲਬਾਤ ਕਰੋ। ਪਸ਼ੂ ਸੋਏ ਸਵਾਏ ਆ ਵੱਡੀ ਗਿਣਤੀ ਦੇ ਵਿੱਚ, 8-7 ਨਗ ਤੇ ਮਾਲ ਵੱਡੀ ਗਿਣਤੀ ਦੇ ਵਿੱਚ ਵੀਰ ਦੇ ਕੋਲ ਹੈਗਾ। ਬਾਕੀ ਆਏ ਗਏ ਰਹਿੰਦੇ ਆ ਪਸ਼ੂ ਇਸੇ ਤਰ੍ਹਾਂ ਰੂਟੀਨ ਦੇ ਵਿੱਚ।
ਤੇ ਤੋਕੜ ਗੱਬਣ ਮੱਝ ਦਾ ਵੀਰ ਕੋਈ ਫੋਨ ਨਾ ਲਾਵੇ। ਹਾਂ, ਤੋਕੜ ਗੱਬਣ ਮੱਝ ਕੋਈ ਜਿਹੜੇ 6 ਮੱਝਾਂ ਇਹੀ ਵੇਚਣ ਵਾਲੀਆਂ, ਬਾਕੀ ਹੋਰ ਮੱਝ ਆਪਾਂ ਕੋਈ ਵੀ ਨਹੀਂ ਵੇਚਦੇ।
ਹਾਂ, ਆਹ
ਹਾਂ ਹਾਂ ਹਾਂ, ਨਹੀਂ, ਹਾਂ ਨਹੀਂ, ਕਈ ਵਾਰ ਐਸੇ ਵੀਰ ਜੀ ਪਤਾ ਗੱਲ, ਕਈ ਵਾਰ ਵੀਰ ਫੋਨ ਫਿਰ ਵੀ ਲਾ ਦਿੰਦੇ ਕਹਿ ਵੀ ਦੱਸਿਆ ਨਹੀਂ ਜਦੋਂ ਹੁੰਦਾ ਤੇ ਉਹ ਆਂਹਦੇ ਵੀਰ ਜੀ ਦੱਸੋ, ਸਾਡੇ ਕੋਲ ਪੈਸੇ ਵੀ ਆ ਤਾਂ ਲੈ ਲਓ, ਪਰ ਉਹ ਆਪਾਂ ਮੱਝਾਂ ਹੀ ਮਹਿੰਗੀਆਂ ਲਈਆਂ, ਫਿਰ ਆਪਾਂ ਨੂੰ ਤੋਕੜ ਮੱਝ ਵੇਚਣ ਦਾ ਫਾਇਦਾ ਨਹੀਂ ਕੋਈ ਏਡਾ ਹੈਗਾ।
ਵੀ ਬਾਕੀ ਤੇ ਆਪਾਂ ਚਲੋ ਨੋਟ ਪਹਿਲਾਂ ਹੀ ਕਰਾਇਆ ਵੀ ਜਿਹੜੇ ਡੇਅਰੀ ਫਾਰਮ ਦੇ ਵਿੱਚ ਆਪਣੇ ਕੋਲ ਹੈਗੀਆਂ ਵੀ ਹੈਗੀ ਆ ਕੋਈ ਦੱਸ ਦੇ ਹਨਾ। ਆਹ ਆਪਾਂ ਬਿਲਕੁਲ ਬਿਲਕੁਲ
ਆਪਾਂ ਮਾਲੇ ਮਾਲ ਸ਼ੌਂਕ ਨਾਲ ਲਿਆ ਸਾਰਾ, ਤੁਹਾਨੂੰ ਪਤਾ। ਹਾਂਜੀ।
ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਫਿਲਹਾਲ ਅੱਜ ਇਸ ਵੀਡੀਓ ਵਿੱਚ ਇੰਨਾ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।